माँ की दुआ कभी खाली नहीं जाती, इसकी बात भगवान से भी टाली नहीं जाती। बर्तन मांज कर भी पाल लेती है चार चार बेटों को एक माँ, लेकिन चार चार बेटों से एक माँ पाली नहीं जाती।
ਸਾਡੇ ਹਾਲਾਤ ਘਰ ਦੇ ਕੋਈ ਇਹੋ ਜਿਹੇ ਸਨ ਜਿਹੜੇ ਕਿ ਸਾਨੂੰ ਬੇਟੇ ਰੋਟੀ ਪਾਣੀ ਨਹੀਂ ਦਿੰਦੇ, ਧੱਕੇ ਮੁੱਕੀਆਂ ਮਾਰ ਕੇ ਬਾਹਰ ਕੱਢਣਾ।
ਅਤੇ ਫਿਰ ਵੱਡੀ ਬੇਟਾ ਜਿਹੜਾ ਉਹਦੀ ਘਰ ਕੁਛ ਘਰ ਦੀ ਉਹੋ ਜਿਹੀ ਆ, ਅਤੇ ਫਿਰ ਨਹੀਂ ਉਹਨਾਂ ਰੋਟੀ ਦਿੱਤੀ ਅਤੇ ਮੈਨੂੰ ਤਾਂ ਵੈਸੇ ਨਾ ਪਹਿਲੋਂ ਹੀ ਘਰੋਂ ਕੱਢ ਦਿੱਤਾ ਹੋਇਆ ਸੀ, ਅੱਠ ਸਾਲ ਹੋ ਗਏ ਨੇ। ਫਿਰ ਇਹ ਸਰਦਾਰ ਜੀ ਉੱਥੇ ਰਹਿ ਗਏ, ਇਹਨਾਂ ਨੂੰ ਫਿਰ ਰੋਟੀ ਨਾ ਦੇਣ, ਇਹਨਾਂ ਨੂੰ ਵੀ ਛੱਡ ਕੇ ਚਲ ਜਾਂਦੇ ਸੀ। ਅਤੇ ਫਿਰ ਮੈਨੂੰ ਆਂਢ ਗੁਆਂਢ ਨੇ ਫੋਨ ਕਰਨਾ ਵੀ ਅੰਕਲ ਤਾਂ ਠੀਕ ਨਹੀਂ ਗੇ, ਅੰਕਲ ਦੀ ਸ਼ੂਗਰ ਘੱਟ ਗਈ, ਜਦੋਂ ਚਾਹ ਨਹੀਂ ਪੀਣੀ, ਰੋਟੀ ਨਹੀਂ ਖਾਣੀ ਤਾਂ ਸ਼ੂਗਰ ਤਾਂ ਘਟਣੀ ਆ। ਫਿਰ ਮੈਂ ਫਿਰ ਇੱਥੇ ਇਹਨਾਂ ਨੂੰ ਲੈ ਆਂਦਾ।
ਮੈਂ ਨਾ ਮਤਲਬ ਮੇਰੇ ਦੋ ਬੇਟੇ ਤੇ ਦੋਨਾਂ, ਇੱਕ ਦਾ ਮੈਡੀਕਲ ਸਟੋਰ, ਇੱਕ ਦਾ, ਤੇ ਦੋਨੋਂ ਜਿਹੜੇ ਹੈਗੇ ਨਾ ਉਹਨਾਂ ਦੇ ਬੇਟੇ ਉਹ ਸਾਰੇ ਬਾਹਰ ਅਮਰੀਕਾ ਹੈਗੇ ਆ। ਤੇ ਫਿਰ ਮੈਂ ਇਕੱਲੀ ਕਰਕੇ ਮੇਰੇ ਹਸਬੈਂਡ ਦੀ ਡੈਥ ਹੋ ਗਈ ਸੀ।
ਜੇ ਇਨਸਾਨ ਦੀ ਡੈਥ ਹੋ ਜਾਂਦੀ ਹੈ, ਯੰਗ ਏਜ ਵੀ ਚਲੇ ਜਾਂਦੇ ਆ, ਬਜ਼ੁਰਗ ਵੀ ਚਲੇ ਜਾਂਦੇ ਆ, ਗਿਲਾ ਗਿਲਾ ਸ਼ਿਕਵਾ ਇਨਸਾਨ ਨਹੀਂ ਕਰ ਸਕਦਾ। ਇਹ ਵਕਤ ਨਾਲ ਸਮਝੌਤਾ ਕਰਨਾ ਪੈਂਦਾ। ਵਕਤ ਨਾਲ ਸਮਝੌਤਾ ਨਹੀਂ ਕਰਾਂਗੇ ਤੇ ਫਿਰ ਤੇ ਗੱਡੀ ਥੱਲੇ ਆ ਜਾਈਏ, ਬਸ ਖਤਮ ਕਰੀਏ ਆਪਣੇ ਆਪ ਨੂੰ।
ਦੋ ਪੁੱਤ ਸੀ, ਉਹ ਵੈਲੀ ਸ਼ਰਾਬ 'ਚ ਪੈ ਗਏ, ਸ਼ਰਾਬ 'ਚ ਪੈ ਗਏ, ਬੋਲ ਚਾਲ ਚੰਗਾ ਨਹੀਂ, ਮਾੜੇ ਕੰਮ ਕਰਨ ਲੱਗ ਗਏ ਤੇ ਮੇਰੇ ਨਾਲ ਬਣੀ ਨਹੀਂ। ਮੈਂ ਫਿਰ ਪੈਲੀ ਥੋੜ੍ਹੀ ਜਿਹੀ ਹੈਗੀ ਸੀ ਵੇਚ ਕੇ ਤੇ ਮੈਂ ਉਹਨਾਂ ਦਾ ਹਿੱਸਾ ਉਹਨਾਂ ਨੂੰ ਦੇ ਦਿੱਤਾ ਤੇ ਆਪਣਾ ਮੈਂ ਰੱਖ ਲਿਆ। ਉਹ ਮੈਂ ਆਪਣਾ ਜਮ੍ਹਾਂ ਕਰਾ ਲਿਆ ਤੇ ਚਲੋ ਟਾਈਮ ਪਾਸ ਹੁੰਦਾ ਜਾਂਦਾ।
ਇਹ ਵੀ ਇਹ ਵੀ ਬਹੁਤ ਕਿਸਮਤ ਵਾਲੇ ਆ ਜਿਹੜੇ ਬਿਰਧਾਂ ਦੀਆਂ ਅਸੀਸਾਂ ਲੈਂਦੇ ਨੇ। ਇਹ ਨਹੀਂ ਅਸੀਂ ਮੂੰਹ ਤੇ ਇਹਨਾਂ ਦੀ ਤਾਰੀਫ ਕਰਦੀ, ਮੈਂ ਮੈਂ ਮੂੰਹ ਤੇ ਨਹੀਂ ਤਾਰੀਫ ਕਰਦੀ, ਅਸੀਂ ਪਿੱਛੋਂ ਵੀ ਇਹੀ ਕਹਿੰਦੇ ਜਦ ਦੇ ਰਵੀ ਸਰ ਜੀ ਆਏ ਨੇ ਸਾਡਾ ਕਾਫੀ ਮਤਲਬ ਸੁਧਾਰ ਹੋ ਗਿਆ ਦਾ, ਸਭ ਕੁਝ ਮਿਲਦਾ ਮਤਲਬ ਸਾਨੂੰ।
ਹਾਂਜੀ, ਸਵਰਨ ਸਿੰਘ, ਮੈਂ ਛੇਹਰਟਾ ਖੰਡ ਵਾਲੇ ਦਾ ਰਹਿਣ ਵਾਲਾ ਹਾਂ, ਜੋ ਕਿ ਅੱਜ ਕੱਲ੍ਹ ਮੈਂ ਭਾਈ ਵੀਰ ਸਿੰਘ ਬਿਰਧ ਘਰ ਵਿੱਚ ਰਹਿ ਰਿਹਾ। ਸਾਡੇ ਹਾਲਾਤ ਘਰ ਦੇ ਕੋਈ ਇਹੋ ਜਿਹੇ ਸਨ ਜਿਹੜੇ ਕਿ ਸਾਨੂੰ ਬੇਟੇ ਰੋਟੀ ਪਾਣੀ ਨਹੀਂ ਦਿੰਦੇ, ਅਤੇ ਰੋਟੀ ਪਾਣੀ ਤੋਂ ਬਗੈਰ ਤਾਂ ਨਹੀਂ ਘਰ ਦਾ ਆਪਣਾ ਪੇਟ ਭਰਦਾ, ਧੱਕੇ ਮੁੱਕੀਆਂ ਮਾਰ ਕੇ ਬਾਹਰ ਕੱਢਣਾ। ਅਤੇ ਅਸੀਂ ਮੈਂ ਚਾਰ ਸਾਲ ਤੋਂ ਇੱਥੇ ਰਹਿ ਰਿਹਾ, ਸਾਨੂੰ ਇੱਥੇ ਬਹੁਤ ਸਕੂਨ ਆ, ਹਰ ਇੱਕ ਚੀਜ਼ ਸਾਨੂੰ ਇੱਥੇ ਮਿਲਦੀ ਹੈ। ਮੈਂ ਪਹਿਲਾਂ ਕਾਰਖਾਨੇ 'ਚ ਕੰਮ ਕਰਦਾ ਹਾਂ, ਆਟੋ ਚਲਾਇਆ ਆਪਣਾ ਲੈ ਕੇ, ਫਿਰ ਮੈਨੂੰ ਅਟੈਕ ਹੋ ਗਏ, ਮੇਰੀਆਂ ਅੱਖਾਂ ਦੋਵੇਂ ਗਈਆਂ ਵਾ, ਲੈਂਜ ਪਏ ਆ ਪਰ ਨਿਗਾਹ ਨਹੀਂ ਉਹੋ ਜਿਹੀ ਬਣੀ। ਫਿਰ ਉਹ ਛੱਡ ਦਿੱਤਾ, ਅਟੈਕ ਹੋ ਗਏ ਆ, ਮੁੜ ਕੇ ਮੇਰੇ ਤੋਂ ਕੰਮ ਨਹੀਂ ਹੋਇਆ। ਉਸ ਤੋਂ ਬਾਅਦ ਮੁੜ ਕੇ ਫਿਰ ਇਹ ਰੋਟੀ ਕਾ ਪਾਣੀ ਘਰੋਂ ਨਹੀਂ ਮਿਲਿਆ ਅਤੇ ਅਸੀਂ ਦੋਵੇਂ ਜੀ ਇਹਨਾਂ ਨੂੰ ਅੱਠ ਸਾਲ ਹੋ ਚੱਲੇ ਮੇਰੇ ਘਰ ਦੀ ਨੂੰ ਰਹਿ ਰਹੇ ਨੂੰ, ਅਤੇ ਮੈਨੂੰ ਚਾਰ ਸਾਲ ਹੋ ਚੱਲੇ ਇੱਥੇ ਆਇਆ। ਮੇਰੇ ਦੋ ਮੁੰਡੇ ਅਤੇ ਇੱਕ ਕੁੜੀ ਆ, ਕੁੜੀ ਵਿਆਹੀ ਆ, ਉਹ ਆਪਣੇ ਘਰ ਗਈ ਆ, ਦੋਵੇਂ ਮੁੰਡੇ ਵੀ ਵਿਆਹੇ ਆ। ਉਹਨਾਂ 'ਚੋਂ ਜਿਹੜਾ ਛੋਟਾ ਮੁੰਡਾ ਉਹ ਧਰਮਸ਼ਾਲਾ ਰਹਿੰਦਾ ਸੀ ਅਤੇ ਉਹ ਉੱਥੇ ਪੂਰਾ ਹੋ ਗਿਆ, ਉਹਨੂੰ ਵੀ ਚਾਰ ਪੰਜ ਸਾਲ ਹੋ ਗਏ ਆ। ਅਤੇ ਹੁਣ ਵੱਡਾ ਮੁੰਡਾ ਮੇਰਾ ਅਤੇ ਉਹ ਨਹੀਂ ਰੋਟੀ ਪਾਣੀ ਦੇਣ ਦੇ ਕਾਬਲ ਹੈਗੇ। ਇੱਥੇ ਸਾਨੂੰ ਵੇਖੋ ਜੀ, ਤਿੰਨ ਟਾਈਮ ਚਾਹ, ਦੁੱਧ, ਤਿੰਨ ਟਾਈਮ ਰੋਟੀ, ਹਰ ਇੱਕ ਚੀਜ਼ ਸਾਨੂੰ ਇੱਥੇ ਮਿਲਦੀ ਹੈ, ਲੀੜਾ ਕੱਪੜਾ ਹਰ ਇੱਕ ਚੀਜ਼ ਮਿਲਦਾ। ਕਿਸੇ ਗੱਲ ਦੀ ਜਾਨੂੰ ਸਾਨੂੰ ਵੀ ਨਹੀਂ ਦੁੱਖ ਹੈਗਾ, ਹਰ ਇੱਕ ਚੀਜ਼ ਮੁਹੱਈਆ ਹੁੰਦੀ ਹੈ।
ਦੋ ਬੇਟੇ ਸੀ, ਇੱਕ ਬੇਟੀ ਸੀ।
ਤੇ ਇੱਕ ਮੇਰਾ ਮੇਰਾ ਬੇਟਾ ਪੂਰਾ ਹੋ ਗਿਆ ਵਾ, ਉਹ ਧਰਮਸ਼ਾਲਾ ਰਹਿੰਦਾ ਸੀ ਹਿਮਾਚਲ ਦੇ ਵਿੱਚ। ਤੇ ਫਿਰ ਵੱਡੀ ਬੇਟਾ ਜਿਹੜਾ ਉਹਦੀ ਘਰ ਕੁਛ ਘਰ ਦੀ ਉਹੋ ਜਿਹੀ ਆ, ਤੇ ਫਿਰ ਨਹੀਂ ਉਹਨਾਂ ਰੋਟੀ ਦਿੱਤੀ, ਤੇ ਮੈਨੂੰ ਤਾਂ ਵੈਸੇ ਨਾ ਪਹਿਲੋਂ ਹੀ ਘਰੋਂ ਕੱਢ ਦਿੱਤਾ ਹੋਇਆ ਸੀ, ਅੱਠ ਸਾਲ ਹੋ ਗਏ ਨੇ। ਫਿਰ ਇਹ ਸਰਦਾਰ ਜੀ ਉੱਥੇ ਰਹਿ ਗਏ, ਇਹਨਾਂ ਨੂੰ ਫਿਰ ਰੋਟੀ ਨਾ ਦੇਣ, ਇਹਨਾਂ ਨੂੰ ਵੀ ਛੱਡ ਕੇ ਚਲ ਜਾਂਦੇ ਸੀ। ਤੇ ਫਿਰ ਮੈਨੂੰ ਆਂਢ ਗੁਆਂਢ ਨੇ ਫੋਨ ਕਰਨਾ ਵੀ ਅੰਕਲ ਤਾਂ ਠੀਕ ਨਹੀਂ ਗਏ, ਅੰਕਲ ਦੀ ਸ਼ੂਗਰ ਘੱਟ ਗਈ, ਜਦੋਂ ਚਾਹ ਨਹੀਂ ਪੀਣੀ, ਰੋਟੀ ਨਹੀਂ ਖਾਣੀ ਤੇ ਸ਼ੂਗਰ ਤੇ ਘਟਣੀ ਆ। ਫਿਰ ਮੈਂ ਫਿਰ ਇੱਥੇ ਇਹਨਾਂ ਨੂੰ ਲੈ ਆਂਦਾ। ਤੇ ਸੁਪਰਡੈਂਟ ਸਾਡੇ ਸਾਹਿਬ ਵੱਡੇ ਵੀ ਮੰਨਦੇ ਨਹੀਂ ਵੀ ਸ਼ਰਾਬ ਪਾਣੀ ਪੀਂਦੇ ਹੁੰਦੇ ਸੀ ਨਾ ਪਹਿਲਾਂ ਇਹ, ਜਦੋਂ ਮੇਰੀ ਰਿਪੋਰਟ ਬਣੀ ਸੀ ਉਦੋਂ ਵੀ ਮਤਲਬ ਪੀਂਦੇ ਖਾਂਦੇ, ਤੇ ਮੈਨੂੰ ਨਾ ਤਾਂ ਲੜਾਈ ਝਗੜਾ ਕਰਕੇ ਘਰੋਂ ਕੱਢਿਆ ਸੀ। ਤੇ ਉਹ ਰਿਪੋਰਟ ਬਣੀ ਸੀ, ਉਹਨੂੰ ਕਹਿੰਦੇ ਵੀ ਇੱਥੇ ਆਣ ਕੇ ਵੀ ਝਗੜਾ ਕਰਨਗੇ। ਫਿਰ ਮੈਂ ਇਹਨਾਂ ਨੂੰ ਡੇਢ ਸਾਲ ਮਗਰ ਪਈ ਰਹੀ। ਮੈਂ ਕਿਹਾ ਭਾਜੀ ਤੁਹਾਨੂੰ ਕੁਛ ਨਹੀਂ ਕਹਿੰਦੇ, ਮੈਂ ਕਿਹਾ ਜੇ ਕਹਿਣਗੇ ਤਾਂ ਮੈਨੂੰ ਹੀ ਕੁਛ ਕਹਿਣਗੇ, ਤੇ ਤੁਸੀਂ ਮੈਂ ਕਿਹਾ ਕੋਈ ਗੱਲ ਨਹੀਂ ਰੱਖੋ, ਜੇ ਲੜਾਈ ਝਗੜਾ ਕਰਨਗੇ ਆਪਾਂ ਘਰ ਭੇਜ ਦਿਆਂਗੇ। ਫਿਰ ਮੇਰੀ ਭੈਣ ਨੇ ਵੀ ਇਹਨਾਂ ਦੀ ਗਰੰਟੀ ਭਰੀ, ਉਹਨੇ ਕਿਹਾ ਕੋਈ ਨਹੀਂ ਅਸੀਂ ਘਰ ਭੇਜ ਦਾਂਗੇ, ਨਹੀਂ ਕਰਦੇ ਨਹੀਂ ਅੱਵਲ ਤੇ ਖਰਾਬੀ। ਤੇ ਪਰ ਜਿਉਂ ਦੇ ਆਏ ਚਾਰ ਸਾਲ ਇਹਨਾਂ ਕੋਈ ਖਰਾਬੀ ਨਹੀਂ ਕੀਤੀ। ਚਲੋ ਆਦਮੀ ਜਨਾਨੀਆਂ ਨਾਲ ਤੇ ਥੋੜ੍ਹੀ ਬਹੁਤੀ ਬਹਿਸ ਬਸਾਈ ਕਰਦੇ ਹੀ ਹੁੰਦੇ ਨੇ, ਤੇ ਬਾਹਰ ਨਹੀਂ ਗੇ ਕਰਦੇ। ਤੇ ਉਦੋਂ ਦੇ ਅਸੀਂ ਬੜੇ ਸੋਹਣੇ ਰਹਿ ਰਹੇ ਹਾਂ ਇੱਥੇ, ਸਾਨੂੰ ਸਭ ਕੁਛ ਮਿਲਦਾ ਹੈ ਤੇ ਘਰ ਵਾਂਗੂ ਰਹਿ ਰਹੇ ਬਹੁਤ ਸੋਹਣੇ।
ਉਹ ਮੇਰੀ ਨਾ ਕਹਾਣੀ ਬੜੀ ਲੰਬੀ ਹੈ, ਜੇ ਮੈਂ ਤੁਹਾਨੂੰ ਸੁਣਾਵਾਂ ਤੇ ਕਦੀ ਬੇਟੇ ਇਸ ਨੂੰ ਵੀ ਨਹੀਂ ਪਤਾ। ਮੇਰਾ ਇਹ ਪਿਆਰ ਬਹੁਤ ਕਰਦਾ, ਇਸ ਕਰਕੇ ਚਲੋ ਸਮਾਂ ਸੋਹਣਾ ਬੀਤੀ ਜਾਂਦਾ। ਬਹੁਤ ਲੰਬੀ ਕਹਾਣੀ ਹੈ ਮੇਰੀ। ਮੇਰੇ ਜਿਹੜੇ ਫਾਦਰ ਸੀ ਨਾ, ਉਹ ਅੰਗਰੇਜ਼ ਰਾਜ ਦੇ ਵਿੱਚ ਗੁੱਡਸ ਕਲਰਕ ਸੀ ਰੇਲਵੇ 'ਚ, ਅਤੇ ਉਹਨਾਂ ਦੀ ਪਹਿਲੀ ਵਾਈਫ ਸੀਗੀ, ਜੱਟ ਆ ਸੀ, ਪਹਿਲੀ ਵਾਈਫ ਸੀਗੀ। ਅਤੇ ਉਹਨਾਂ ਨੇ ਆਪਣੇ ਜਿਹੜੇ ਬ ਪਹਿਲੀ ਵਾਈਫ 'ਚ ਜਿਹੜੇ ਬੱਚੇ ਸੀ, ਇੱਕ ਨੂੰ ਡਾਕਟਰ ਬਣਾਇਆ, ਦੂਸਰਾ ਐਕਸੀਅਨ, ਤੀਸਰਾ ਇੰਡੀਅਨ ਆਰਮੀ 'ਚ ਕੈਪਟਨ ਸੀ, ਅਤੇ ਉਹਨਾਂ ਦੇ ਵਿਆਹ ਵੀ ਕਰ ਦਿੱਤੇ। ਉਨ ਉਸ ਤੋਂ ਬਾਅਦ ਪਿਤਾ ਜੀ ਸਾਡਿਆਂ ਨੇ ਇੱਕ ਹੋਰ ਵਿਆਹ ਕਰਾ ਲਿਆ, ਉਹ ਮੇਰੀ ਮਾਂ ਜਿਹੜੀ ਦੂਸਰੀ ਸੀਗੀ। ਇਹਦੇ ਵਿੱਚੋਂ ਦੋ ਮੁੰਡੇ ਪੈਦਾ ਹੋਏ ਅਤੇ ਇੱਕ ਮੈਂ ਸਭ ਤੋਂ ਛੋਟੀ। ਇਕਾਹਠ ਸਾਲ ਦੀ ਉਮਰ ਸੀ ਮੇਰੇ ਡੈਡੀ ਦੀ ਜਦ ਮੇਰੀ ਉਹਨਾਂ ਦੀ ਮੌਤ ਹੋ ਗਈ ਆ। ਅਤੇ ਇਹ ਜਿਹੜੇ ਪੁੱਤਰ ਸੀ ਨਾ, ਆਪ ਹੁਦਰੇ ਜੇ ਵੀ ਪਿਓ ਨਾ ਸਿਰ 'ਤੇ ਹੋਵੇ ਅਤੇ ਆਪਣੀਆਂ ਮਰਜ਼ੀਆਂ ਕਰਨੀਆਂ, ਇਹ ਨਹੀਂ ਸੀ ਇੰਨੇ ਵਧੀਆ ਨਿਕਲੇ। ਅਤੇ ਜੋ ਵੱਡਾ ਜਿਹੜਾ ਸੀਗਾ ਉਹ ਆਮ ਕਰਕੇ ਜੂਆ ਬੜਾ ਖੇਡਦਾ ਹੈ, ਦੂਜਾ ਸ਼ਰਾਬ ਬੜੀ ਪੀਂਦਾ ਸੀਗਾ। ਅਤੇ ਬੱਚੇ ਕੰਮ ਵਾਸ਼ਨਾ ਹੁੰਦੀ ਹੈ ਵਿਆਹ ਦਾ ਤਾਂ ਪਤਾ ਹੀ ਹੈ ਤੁਹਾਨੂੰ ਵੀ, ਜੋ ਵੀ ਛੇਤੀ ਨਾਲ ਕਹਿੰਦੇ ਵਿਆਹ ਹੋ ਜਾਵੇ। ਅਤੇ ਉਹਨਾਂ ਨੇ ਮੈਂ ਮੈਂ ਵੀ ਸੀਗੀ ਛੋਟੀ, ਮੈਂ ਕਿੱਥੇ ਜਾ ਸਕਦੀ ਸੀ, ਨਾਨਕਾ ਦਾਦਕਾ ਕੋਈ ਵੀ ਨਹੀਂ ਸਾਂਭਣ ਵਾਲਾ। ਫਿਰ ਮੈਂ ਉਹਨਾਂ ਦੇ ਵਿੱਚੇ ਵਿਚਰਨਾ ਸੀਗਾ। ਅਤੇ ਫਿਰ ਮੈਂ ਬਾਹਰ ਪੜ੍ਹ ਅੰਮ੍ਰਿਤਸਰ ਪੜ੍ਹੀ ਮੈਂ, ਖਾਲਸਾ ਕਾਲਜ ਅੰਮ੍ਰਿਤਸਰ, ਉੱਥੋਂ ਬੀ ਐਸ ਸੀ ਮੈਡੀਕਲ ਕੀਤੀ। ਉਸ ਤੋਂ ਬਾਅਦ ਐਲ ਐਲ ਬੀ ਕੁਰੂਕਸ਼ੇਤਰਾ ਯੂਨੀਵਰਸਿਟੀ ਹਰਿਆਣੇ 'ਚੋਂ ਕੀਤੀ ਆ। ਉਸ ਤੋਂ ਬਾਅਦ ਲਾਇਸੈਂਸ ਲੈ ਕੇ ਅਤੇ ਮੈਂ ਪ੍ਰੈਕਟਿਸ ਸ਼ੁਰੂ ਕਰ ਦਿੱਤੀ ਸੀਗੀ। ਲਾਇਸੈਂਸ ਵੀ ਘਰ ਦੇ ਮਾਹੌਲ ਕਰਕੇ ਮੈਂ ਟੈਂਸ ਹੀ ਰਹੀ ਹਾਂ। ਇਹ ਤਾਂ ਐਡਜਸਟਮੈਂਟ ਹੁੰਦੀ ਹੈ ਮੈਰਿਡ ਲਾਈਫ 'ਤੇ, ਜਿੱਥੋਂ ਤੱਕ ਮੇਰਾ ਖਿਆਲ ਹੈ। ਐਡਜਸਟਮੈਂਟ ਬਹੁਤੀ ਦੇਰ ਤੱਕ ਜਿਹੜੀ ਹੈ ਨਾ, ਮੈਂ ਮੈਰਿਡ ਲਾਈਫ 'ਚ ਐਡਜਸਟਮੈਂਟ ਜ਼ਿਆਦਾ ਦੇਰ ਨਹੀਂ ਹੁੰਦੀ, ਮੈਂ ਜਿੱਥੋਂ ਤੱਕ ਮੇਰਾ ਅੰਦਾਜ਼ਾ।
माँ की दुआ कभी खाली नहीं जाती, इसकी बात भगवान से भी टाली नहीं जाती। बर्तन मांज कर भी पाल लेती है चार चार बेटों को एक माँ, लेकिन चार चार बेटों से एक माँ पाली नहीं जाती। ਇਹ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ ਬਿਰਧ ਘਰ ਦੀਆਂ। ਤਰਨਤਾਰਨ ਦਾ ਬਿਰਧ ਘਰ ਹੈ, ਤਕਰੀਬਨ ਸੱਠ ਤੋਂ ਸੱਤਰ ਸਾਲ ਪੁਰਾਣਾ। ਕਹਾਣੀਆਂ ਜਦੋਂ ਇੱਥੇ ਆ ਕੇ ਸੁਣੀਆਂ ਨੇ ਤੇ ਸ਼ਰਮ ਵੀ ਆਈ ਹੈ, ਭਾਵੁਕ ਹੀ ਹੋਏ ਆ ਕਿ ਇੱਕ ਮਾਂ ਜਦੋਂ ਆਪਣੇ ਬੱਚੇ ਨੂੰ ਪਾਲਦੀ ਹੈ, ਪੈਦਾ ਕਰਦੀ ਹੈ, ਸੁਪਨੇ ਸਜਾਉਂਦੀ ਹੈ ਕਿ ਜਦੋਂ ਸਮਾਂ ਆਏਗਾ ਵਿਆਹ ਦਾ, ਘੋੜੀਆਂ ਗਾਵਾਂਗੇ, ਜਸ਼ਨ ਮਨਾਵਾਂਗੇ ਤੇ ਜਿਹੜਾ ਸਾਡੇ ਬਜ਼ੁਰਗ ਜਦੋਂ ਉਮਰ ਆਏਗੀ ਤੇ ਸਾਡਾ ਸਹਾਰਾ ਬਣਨਗੇ। ਲੇਕਿਨ ਜਦੋਂ ਇਸ ਤਰੀਕੇ ਦੀਆਂ ਤਸਵੀਰਾਂ ਦੇਖਦੇ ਹਾਂ ਤੇ ਹੈਰਾਨੀ ਵੀ ਹੁੰਦੀ ਹੈ ਕਿ ਕਿਸ ਤਰ੍ਹਾਂ ਇੱਕ ਜਿਹੜੇ ਪੁੱਤ ਨੇ ਜਾਂ ਕਿਸ ਤਰ੍ਹਾਂ ਪਰਿਵਾਰ ਵਾਲੇ ਨੇ ਪੱਥਰ ਦਿਲ ਹੋ ਸਕਦੇ ਨੇ ਕਿ ਆਪਣੇ ਬਜ਼ੁਰਗ ਮਾਤਾ ਪਿਤਾ ਨੂੰ ਇਸ ਉਮਰ ਦੇ ਵਿੱਚ, ਇਸ ਹਾਲਾਤ ਦੇ ਵਿੱਚ ਛੱਡ ਜਾਂਦੇ ਆ। ਪੰਜਾਬ ਦੇ ਵਿੱਚ ਹੋਰ ਵੀ ਜਗ੍ਹਾ ਤੋਂ ਤਸਵੀਰਾਂ ਅਸੀਂ ਦੇਖਦੇ ਰਹਿੰਦੇ ਹਾਂ, ਜਦੋਂ ਮਾਂ ਪਿਓ ਦਾ ਸਹਾਰਾ ਬਣਨ ਦੀ ਬਜਾਏ ਜਿਹੜੇ ਬੱਚੇ ਨੇ ਆਪਣੇ ਘਰੋਂ ਕੱਢ ਦਿੰਦੇ ਨੇ। ਪਿਓ ਵੀ ਇੱਥੇ ਮੌਜੂਦ ਨੇ, ਮਾਵਾਂ ਵੀ ਇੱਥੇ ਮੌਜੂਦ ਨੇ, ਜਿਨ੍ਹਾਂ ਦੀਆਂ ਕਈ ਕਹਾਣੀਆਂ ਨੇ। ਕੋਈ ਨਰਸ ਹੈ, ਕੋਈ ਵਕੀਲ ਹੈ, ਕੋਈ ਕਿਸੇ ਸ਼ਹਿਰ ਤੋਂ ਆਇਆ, ਸਭ ਦੀਆਂ ਆਪਣੀਆਂ ਕਹਾਣੀਆਂ ਨੇ। ਸੋ ਅ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਅ, ਸਭ ਤੋਂ ਪਹਿਲਾਂ ਤੁਹਾਡੇ ਨਾਲ ਮੈਂ ਗੱਲਬਾਤ ਕਰੂੰਗਾ ਕਿਉਂਕਿ ਸਾਰਾ ਤੁਸੀਂ ਇਸ ਵਕਤ ਮੈਨੇਜ ਕਰ ਰਹੇ ਹੋ ਇੱਥੇ। ਬਜ਼ੁਰਗ ਮਾਵਾਂ ਵੀ ਮੌਜੂਦ ਨੇ। ਜਦੋਂ ਲੈ ਕੇ ਆਉਂਦੇ ਆ ਪੁੱਤ ਇੱਥੇ ਜਾਂ ਛੱਡਣ ਆਉਂਦੇ ਆ, ਤੁਸੀਂ ਕਈ ਵਾਰ ਇਹ ਵੀ ਦੱਸਿਆ ਕਿ ਜਦੋਂ ਬਜ਼ੁਰਗ ਮਰ ਜਾਂਦੇ ਆ, ਫੋਨ ਵੀ ਕਰਦੇ ਆ ਪਰਿਵਾਰਾਂ ਨੂੰ, ਉਹ ਬੱਚੇ ਆਉਂਦੇ ਨਹੀਂ ਆ, ਸੰਸਕਾਰ ਤੇ ਵੀ ਨਹੀਂ ਆਉਂਦੇ। ਅਜਿਹੀਆਂ ਚੀਜ਼ਾਂ ਜਦੋਂ ਦੇਖਦੇ ਹੋ, ਪਹਿਲਾਂ ਆਪਣੇ ਦਿਲ ਤੇ ਕੀ ਬੀਤਦੀ ਹੈ?
ਅ, ਮੈਂ ਤਰਨ ਤਾਰਨ ਭਾਈ ਵੀਰ ਸਿੰਘ ਬਿਰਧ ਘਰ ਦਾ ਇੰਚਾਰਜ ਹਾਂ ਜੀ। ਰਵਿੰਦਰ ਸਿੰਘ ਮੇਰਾ ਨਾਮ ਹੈ। ਮੇਰੇ ਨਾਲ ਮੇਰੇ ਸਾਥੀ ਸਰਦਾਰ ਜੀਤ ਸਿੰਘ ਤੇ ਸਰਦਾਰ ਅਮਰੀਕ ਸਿੰਘ ਚਾਵਲਾ ਜੀ ਨੇ। ਅ, ਭਾਈ ਵੀਰ ਸਿੰਘ ਬਿਰਧ ਘਰ ਤਕਰੀਬਨ ਉੱਨੀ ਸੌ ਦੋ ਵਿੱਚ ਹੋਂਦ ਵਿੱਚ ਆਇਆ ਸੀ। ਉਦੋਂ ਤੋਂ ਇਹ ਚੱਲ ਰਿਹਾ। ਸੱਤ ਏਕੜ ਦੇ ਕਰੀਬ ਜਗ੍ਹਾ ਜੀ। ਇੱਥੇ ਅ, ਹਰ ਜਗ੍ਹਾ ਤੋਂ ਤਕਰੀਬਨ, ਜੇ ਮੈਂ ਕਹਾਂ ਤਾਂ ਇੰਡੀਆ ਦੇ ਬੜੇ ਬੜੇ ਅ, ਇਲਾਕਿਆਂ ਤੋਂ ਇੱਥੇ ਬਜ਼ੁਰਗ ਸਾਡੇ ਉੱਨੀ ਸੌ ਦੋ ਤੋਂ ਚੱਲ ਰਹੇ ਆ। ਹਾਂਜੀ ਹਾਂਜੀ ਉਦੋਂ ਤੋਂ ਹੋਂਦ 'ਚ ਆਇਆ, ਉੱਨੀ ਸੌ ਉਨਤਾਲੀ ਤੋਂ ਸ਼ੁਰੂ ਹੋਇਆ। ਬੰਦਿਆਂ ਵੀ ਟਾਈਮ ਲੱਗਿਆ। ਜਗ੍ਹਾ ਵੀ ਬੜੀ ਵੱਡੀ ਹੈ ਜੀ, ਖੁੱਲ੍ਹਾ ਵਾਤਾਵਰਨ ਹੈ, ਖੁੱਲ੍ਹੇ ਕਮਰੇ ਆ, ਸਭ ਨੂੰ ਸਿੰਘ ਆਪਣੇ ਆਪਣੇ ਇੰਡੀਵਿਜੂਅਲ ਕਮਰੇ ਨਾਲ ਅਟੈਚ ਬਾਥਰੂਮ ਹੈ, ਖਾਣ ਦੀ ਪੂਰੀ ਵਿਵਸਥਾ ਵਾ। ਸਵੇਰ ਤੋਂ ਲੈ ਕੇ ਸ਼ਾਮ ਤੱਕ ਅਸੀਂ ਧਿਆਨ ਰੱਖਦੇ ਹਾਂ ਵੀ ਇਹਨਾਂ ਡਾਈਟ ਦਾ ਕੰਟਰੋਲ ਹੋਵੇ ਤੇ ਵਧੀਆ ਚੱਲੇ। ਅ, ਇੱਥੇ ਜਿਹੜੇ ਬਜ਼ੁਰਗ ਨੇ ਤਕਰੀਬਨ ਇੰਡੀਆ ਦੇ ਵੱਖਰੇ ਵੱਖਰੇ ਕੋਨਿਆਂ ਤੋਂ ਆਉਂਦੇ ਨੇ ਜੀ। ਅ, ਇੱਥੇ ਹੈ ਹੁਣ ਮੇਰੇ ਨਾਲ ਇੱਕ ਆਂਟੀ ਹੈ, ਇਹ ਤਰਨ ਤਾਰਨ ਤੋਂ ਅ, ਸ- ਨਰਸ ਦੇ ਅਹੁਦੇ ਤੋਂ ਰਿਟਾਇਰ ਹੋਏ ਨੇ ਤੇ ਹੁਣ ਇੱਥੇ ਰਹਿ ਵੀ ਰਹੇ ਨੇ, ਨਾਲ ਇਹਨਾਂ ਦੇ ਬ੍ਰਦਰ ਵੀ ਇੱਥੇ ਰਹਿ ਰਹੇ ਨੇ ਤੇ ਨਾਲ ਇੱਥੇ ਸੇਵਾ ਵੀ ਕਰ ਰਹੇ ਨੇ। ਸਵੇਰੇ ਸ਼ਾਮ ਇਹ ਬਲੱਡ ਪ੍ਰੈਸ਼ਰ ਚੈੱਕ ਕਰਦੇ ਨੇ, ਕਿਸੇ ਮ- ਜਿਵੇਂ ਕੋਈ ਛੋਟੇ ਮੋਟੇ ਹੁੰਦਾ ਰੈਗੂਲਰ ਜਿਹੜੀ ਹੋ ਗਿਆ ਜੌਬ ਕਰਦੇ ਨੇ ਇੱਥੇ ਸਾਡੇ ਕੋਲ। ਜੌਬ ਤੇ ਨਹੀਂ ਕਹਿ ਸਕਦੇ, ਸੇਵਾ ਹੀ ਕਹਿ ਸਕਦੇ ਹਾਂ। ਸੇਵਾ ਕਰਦੇ ਆ, ਦਵਾਈਆਂ ਹੀ ਇਹਨਾਂ ਨੂੰ ਪ੍ਰੋਵਾਈਡ ਕਰਾਉਂਦੇ ਆ। ਸਵੇਰੇ ਸ਼ਾਮ ਬਲੱਡ ਪ੍ਰੈਸ਼ਰ ਚੈੱਕ ਕਰਦੇ ਆ, ਕੋਈ ਬੁਖਾਰ ਹੋਵੇ ਕਿਸੇ ਨੂੰ ਉਹਦਾ ਕਰਦੇ ਆ। ਵੈਸੇ ਜਿਹੜੇ ਇਲਾਜ ਵਾਸਤੇ ਅਸੀਂ ਅ, ਇੱਥੇ ਸਾਡੇ ਸੈਂਟਰਲ ਖਾਲਸਾ ਦਵਾ ਖਾਨਾ ਹੈ ਜਿਹੜਾ ਚੀਫ ਖਾਲਸਾ ਦੀਵਾਨ ਅੰਡਰ ਹੀ ਚੱਲ ਰਿਹਾ, ਕਿਉਂਕਿ ਇਹ ਸੰਸਥਾ ਜਿਹੜੀ ਹੈ ਇਹਨੂੰ ਚੀਫ ਖਾਲਸਾ ਦੀਵਾਨ ਅੰਡਰ ਅਸੀਂ ਚਲਾਉਂਦੇ ਹਾਂ, ਜਿਹੜਾ ਅੰਮ੍ਰਿਤਸਰ ਸਾਡਾ ਹੈੱਡ ਆਫਿਸ ਹੈ, ਜਿਹਦੇ ਪ੍ਰਧਾਨ ਸਾਡੇ ਸਰ ਡਾਕਟਰ ਨਿੱਜਰ ਨੇ, ਡਾਕਟਰ ਇੰਦਰਬੀਰ ਸਿੰਘ ਜੀ ਨਿੱਜਰ, ਜਿਹੜੇ ਐਮ ਐਲ ਏ ਵੀ ਨੇ, ਉਹ ਸਾਡੇ ਪ੍ਰੈਜ਼ੀਡੈਂਟ ਵੀ ਨੇ ਤੇ ਸਾਡੇ ਪ੍ਰਧਾਨ ਵੀ ਨੇ ਚੀਫ ਖਾਲਸਾ ਦੀਵਾਨ ਦੇ।
ਅਹ ਪਰ ਆਉਣ ਦਾ ਕਾਰਨ ਕੀ ਸੀਗਾ ਇਹਨਾਂ ਦਾ? ਤੁਸੀਂ ਦੱਸਿਆ ਕੋਈ ਵਕੀਲ ਵੀ ਹੈ ਇੱਥੇ, ਔਰਤ, ਇੰਨੇ ਬਜ਼ੁਰਗ ਆਉਂਦੇ ਨੇ, ਜ਼ਿਆਦਾਤਰ ਕਹਾਣੀ ਕੀ ਹੁੰਦੀ ਹੈ, ਮਕਸਦ ਕੀ ਹੁੰਦਾ ਜਦੋਂ ਪਰਿਵਾਰ ਵਾਲੇ ਛੱਡ ਕੇ ਜਾਂਦੇ ਆ, ਇਸ ਦੇ ਪਿੱਛੇ ਸੋਚ ਕੀ ਹੁੰਦੀ ਹੈ?
ਅ, ਹਰ ਇੱਕ ਦੇ ਕਾਰਨ ਅਲੱਗ-ਅਲੱਗ ਨੇ। ਕਈਆਂ ਦੇ ਤੇ ਅ, ਬੱਚੇ ਨਹੀਂ ਰੱਖਦੇ ਉਹਨਾਂ ਨੂੰ, ਜਾਂ ਇੱਕ ਕਹਿ ਲਈਏ ਜਨਰੇਸ਼ਨ ਗੈਪ ਵੀ ਹੈਗਾ ਕਿ ਨਵੀਆਂ ਨੂੰਹਾਂ ਆ ਜਾਂਦੀਆਂ ਤੇ ਪੁੱਤ ਬੇਗਾਨੇ ਹੋ ਜਾਂਦੇ ਨੇ ਤੇ ਮਾਵਾਂ ਨਾਲ ਉਹਨਾਂ ਦੇ ਅ, ਜਿਹੜੇ ਇੱਕ ਸੁਭਾਅ ਮੈਚ ਨਹੀਂ ਕਰਦਾ ਤੇ ਉਹ ਛੱਡ ਵੀ ਜਾਂਦੇ ਨੇ। ਤੇ ਕਈ ਵਾਰੀ ਆਪਣੇ ਬੱਚਿਆਂ ਨੂੰ ਛੱਡ ਕੇ ਇੱਥੇ ਆਪਣੇ ਆਪ ਹੀ ਆ ਜਾਂਦੇ ਨੇ। ਇੱਥੇ ਬੜੇ ਤੁਹਾਨੂੰ ਦੱਸਿਆ ਕਿ ਕਈ ਹੈ ਹੁਣ ਜਿਵੇਂ ਆਂਟੀ ਹੈ ਨਰਸ ਨੇ, ਇਹ ਆਂਟੀ ਬੰਗਲੌਰ ਤੋਂ ਆਏ ਨੇ, ਕੋਈ ਬਟਾਲੇ ਤੋਂ ਆ, ਹੁਣ ਇੱਕ ਦਿੱਲੀਓਂ ਆ, ਬੰਬੇ ਤੋਂ ਆਏ ਹੋਏ ਆ ਸਾਡੇ ਕੋਲ। ਹਸਬੈਂਡ ਵਾਈਫ ਵੀ ਨੇ, ਇਕੱਲੇ ਲੇਡੀਜ਼ ਵੀ ਨੇ ਤੇ ਇਕੱਲੇ ਜੈਂਟਸ ਵੀ ਨੇ। ਹਰ ਇੱਕ ਦੀ ਅਲੱਗ-ਅਲੱਗ ਸਟੋਰੀ ਹੈ ਜੀ, ਸਟੋਰੀਆਂ ਬਹੁਤ ਨੇ। ਜਦੋਂ ਸੁਣਦੇ ਆ ਤੇ ਮਨ ਨੂੰ ਦੁੱਖ ਵੀ ਹੁੰਦਾ। ਪਹਿਲਾਂ ਤੇ ਬਿਰਧ ਘਰ ਹੋਣੇ ਹੀ ਨਹੀਂ ਚਾਹੀਦੇ। ਜਿਨ੍ਹਾਂ ਨੇ ਸਾਨੂੰ ਜੰਮਿਆ ਜੇ ਅਸੀਂ ਉਹਨਾਂ ਨੂੰ ਨਹੀਂ ਪਾਲ ਸਕਦੇ, ਫਿਰ ਸਾਨੂੰ ਇੱਥੇ ਦੁਨੀਆ 'ਚ ਰਹਿਣ ਦਾ ਹੱਕ ਕੋਈ ਨਹੀਂ ਹੈ।
ਕਿੰਨੀ ਮਾੜੀ ਗੱਲ ਆ ਨਾ, ਅ, ਬਜ਼ੁਰਗ ਮਾਤਾਵਾਂ ਬੈਠੇ, ਚਲੋ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਮਾਤਾ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਬੇਟਾ, ਮੈਂ ਸਟਾਫ ਨਰਸ ਸੀ ਪਹਿਲਾਂ, ਸਟਾਫ ਨਰਸ ਤੋਂ ਬਾਅਦ ਨਰਸਿੰਗ ਸਿਸਟਰ ਰਿਟਾਇਰ ਹੋਈ। ਪੈਂਤੀ ਈਅਰ ਮੈਂ ਗਵਰਨਮੈਂਟ ਜੋਬ ਕੀਤੀ। ਹੁਣ ਮੈਂ ਤਰਤਾਲੀ ਹਜ਼ਾਰ ਰੁਪਇਆ ਪੈਨਸ਼ਨ ਮਿਲਦੀ। ਇੱਥੇ ਮੈਂ ਇਹਨਾਂ ਦੀ ਸਾਰਿਆਂ ਦੀ ਸੇਵਾ ਕਰਦੀ ਹਾਂ, ਬੀ ਪੀ ਵਗੈਰਾ ਚੈੱਕ ਕਰਦੀ ਸਾਂ ਦੋ ਟਾਈਮ।
ਮਾਤਾ ਜੀ, ਕਾਰਨ ਕੀ ਸੀਗਾ? ਅ, ਇੰਨਾ ਵੱਡਾ ਸਫ਼ਰ ਤੁਸੀਂ ਕੱਟਿਆ, ਜੌਬ ਕੀਤੀ, ਇੱਥੇ ਆਉਣ ਦਾ ਕਾਰਨ ਕੀ ਸੀਗਾ? ਬਿਰਧ ਘਰ ਕਿਉਂ ਆਏ?
ਕਾਰਨ ਦਾ ਮੈਂ ਨਾ ਮਤਲਬ ਮੇਰੇ ਦੋ ਬੇਟੇ ਤੇ ਦੋਨਾਂ, ਇੱਕ ਦਾ ਮੈਡੀਕਲ ਸਟੋਰ, ਇੱਕ ਦਾ, ਤੇ ਦੋਨੋਂ ਜਿਹੜੇ ਹੈਗੇ ਨਾ ਉਹਨਾਂ ਦੇ ਬੇਟੇ ਉਹ ਸਾਰੇ ਬਾਹਰ ਅਮਰੀਕਾ ਹੈਗੇ ਆ। ਤੇ ਫਿਰ ਮੈਂ ਇਕੱਲੀ ਕਰਕੇ, ਮੇਰੇ ਹਸਬੈਂਡ ਦੀ ਡੈਥ ਹੋ ਗਈ ਸੀ ਵੀਹ ਸੌ ਚੌਦਾਂ ਵਿੱਚ, ਤੇ ਉਸ ਤੋਂ ਬਾਅਦ ਫਿਰ ਮੈਂ ਇਕੱਲੀ ਘਰ, ਤੇ ਮੇਰਾ ਘਰ ਮੈਨੂੰ ਪ੍ਰੈਕਟਿਸ ਕਰਨ ਨਹੀਂ ਦਿੰਦੇ, ਤੇ ਮੈਂ ਇੱਥੇ ਆ ਕੇ ਮੈਂ ਕਿਹਾ ਚਲੋ ਸੇਵਾ ਕਰੂੰਗੀ।
ਪਰ ਨਹੀਂ, ਬੇਟੇ ਬਾਹਰ ਆ, ਆਉਂਦਾ ਫੋਨ, ਗੱਲਬਾਤ ਕਰਦੇ ਨਹੀਂ?
ਖੁਸ਼ ਮੈਂ।
ਫੋਨ ਆਉਂਦਾ ਮ- ਬੱਚਿਆਂ ਦਾ?
ਹਾਂਜੀ, ਪੈਨਸ਼ਨ ਮਿਲਦੀ ਇੰਨੀ ਨਾ ਮੈਂ ਖਾ ਨਹੀਂ ਸਕਦੀ, ਉਹ ਜਮ੍ਹਾਂ ਕਰਾ ਦੇ।
ਤੇ ਨਹੀਂ, ਬ- ਬੱਚਿਆਂ ਦਾ ਫੋਨ ਆਉਂਦਾ ਵੈਸੇ ਅਮਰੀਕਾ ਤੋਂ?
ਹਾਂ, ਬੱਚੇ ਮੇਰੇ ਮਿਲਣ ਆਉਂਦੇ ਆ, ਪੁੱਛੋ ਇਹਨਾਂ ਨੂੰ, ਬੱਚੇ ਮਿਲਣ ਆਉਂਦੇ ਆ।
ਪਰ ਲੱਗਦਾ ਨਹੀਂ ਕਿ ਉਹਨਾਂ ਨੂੰ ਤੁਹਾਨੂੰ ਬਾਹਰ ਲੈ ਜਾਣਾ ਚਾਹੀਦਾ ਉੱਥੇ ਤੁਸੀਂ?
ਹਾਂਜੀ, ਬਾਹਰ ਬੇਟਾ ਮੈਂ ਤੁਹਾਨੂੰ ਦਿਖਾ ਦਿੰਦੀ, ਮੇਰਾ H B one H B two visa ਲੱਗਾ, ਮੈਂ ਅਮਰੀਕਾ ਵੀ ਹੋ ਆਈ ਹਾਂ।
ਹੂੰ ਹੋ ਆਏ ਜੀ?
ਹਾਂਜੀ, ਤੇ ਮੇਰਾ ਅਜੇ ਮਤਲਬ ਆਹ ਹੁਣ ਹੈਗੇ ਨਾ ਸੰਦ, ਮੇਰਾ ਅਜੇ ਤਿੰਨ ਸਾਲ ਦਾ ਵੀਜ਼ਾ ਹੈਗਾ ਵਾ।
ਅੱਛਾ,
ਹਾਂ, ਮੇਰੇ ਕੋਲ ਇੱਥੇ ਪਾਸਪੋਰਟ ਪਿਆ।
ਦਿਲ ਇੱਥੇ ਲੱਗਾ, ਮਰਜ਼ੀ ਆਪਣੀ ਹੈ।
ਮੇਰਾ ਦਿਲ ਲੱਗਿਆ ਇੱਥੇ ਬਸ।
ਚਲੋ ਠੀਕ ਹੈ, ਹੋਰ ਵੀ ਅ, ਜ਼ਰੂਰ sir,
B one H B two H visa ਮੇਰੇ ਕੋਲ। ਹਾਂਜੀ, ਹਾਂ, ਇੱਥੇ ਮੇਰੇ ਕੋਲ ਹੀ ਪਿਆ ਵਾ। ਹਾਂਜੀ।
ਹੋਰ ਵੀ ਇੱਥੇ ਮਾਤਾਵਾਂ ਮੌਜੂਦ ਨੇ। ਮਾਤਾ ਜੀ, ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਰ ਜੀ।
ਮਾਤਾ ਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਬਲਜਿੰਦਰ ਕੌਰ ਢਿੱਲੋਂ।
ਹਾਂ ਮਾਤਾ ਜੀ, ਕਿੱਥੋਂ ਆਏ ਹੋ ਤੁਸੀਂ?
ਸਾਡਾ ਸਰ ਪਿੰਡ ਤੇ ਸਾਡਾ ਟਾਂਡੇ ਆ, ਤਰਨਤਾਰਨ ਡਿਸਟ੍ਰਿਕਟ ਆ, ਔਰ ਸਾਡੀ ਜਿਹੜੀ ਲਾਈਫ ਆ ਉਹ ਬੈਂਗਲੌਰ ਗੁਜ਼ਰੀ ਸਾਰੀ। ਮੇਰੇ ਹਸਬੈਂਡ ਟਰਾਂਸਪੋਰਟਰ ਸੀਗੇ ਤੇ ਅਸੀਂ ਇਕੱਠੇ ਨਾਲ ਹੀ ਰਹੇ ਹਾਂ। ਅਸੀਂ ਮਿਲਣ ਹੀ ਆਏ ਸੀ ਤੇ ਉਹਨਾਂ ਦੀ ਡੈਥ ਹੋ ਗਈ, ਉਸ ਤੋਂ ਬਾਅਦ 'ਚ ਅਸੀਂ ਨਹੀਂ ਗਏ। ਕਾਰੋਬਾਰ ਅਜੇ ਸਾਡਾ ਪੂਰਾ ਉਹਨਾਂ ਨਹੀਂ ਚੱਲਦਾ, ਪਰ ਅਜੇ ਵੀ ਅਸੀਂ ਬੰਦ ਨਹੀਂ ਕੀਤਾ। ਔਰ ਸਰ ਜੀ ਮੇਰੀ ਰਿਕੁਐਸਟ ਆ, ਔਰ ਸਾਡੀ ਸਟੋਰੀ ਪੁੱਛਣ ਤੋਂ ਬਗੈਰ ਤੁਸੀਂ ਸਾਨੂੰ ਇੱਥੋਂ ਦਾ ਪੁੱਛ ਲਓ ਤਾਂ ਜ਼ਿਆਦਾ ਵਧੀਆ ਹੋਏਗਾ, ਕਿਉਂ ਇੱਥੇ ਤਰ੍ਹਾਂ ਤਰ੍ਹਾਂ ਦੀਆਂ ਸਟੋਰੀਆਂ ਜੀ, ਇਸ ਕਰਕੇ। ਹਾਂ ਜੀ ਜੀ ਜੀ
ਚਲੋ ਤੁਸੀਂ ਇੱਥੋਂ ਦੀ ਸਟੋਰੀ ਦੱਸ ਦਿਓ, ਕੀ ਇੱਥੇ ਸਾਰਾ ਚੱਲ ਰਿਹਾ, ਕਿੱਦਾਂ ਮਹਿਸੂਸ ਕਰਦੇ ਹੋ?
ਓਕੇ ਓਕੇ ਸਰ, ਸਾਨੂੰ ਤਿੰਨ ਟਾਈਮ ਚਾਹ, ਤਿੰਨ ਟਾਈਮ ਰੋਟੀ, ਨਾਲ ਦੁੱਧ, ਸਾਨੂੰ ਹਰ ਸੁਵਿਧਾ ਇੱਥੇ ਹੈਗੀ ਆ। ਇਹ ਨਹੀਂ ਅਸੀਂ ਕਹਿੰਦੇ ਕਿ ਘਰ ਮਾੜਾ ਤੇ ਆ ਚੰਗਾ, ਘਰ ਘਰ ਹੁੰਦਾ ਏ, ਪਰ ਆ ਵੀ ਕਿਸੇ ਘਰ ਨਾਲੋਂ ਘੱਟ ਨਹੀਂ, ਕਿਸੇ ਗੁਰਦੁਆਰੇ ਨਾਲੋਂ ਘੱਟ ਨਹੀਂ। ਸਾਨੂੰ ਇਹ ਜਿਹੜੇ ਬੱਚੇ ਆ ਸਾਨੂੰ ਆਪਣੇ ਬੱਚਿਆਂ ਤਰ੍ਹਾਂ ਵੇਖਦੇ ਇਹ ਮੈਡਮ ਜੀ ਵੀ।
ਸਕੂਨ ਹੈਗਾ ਜ਼ਿੰਦਗੀ 'ਚ?
ਜੀ ਜੀ ਬਿਲਕੁਲ ਬਿਲਕੁਲ।
ਜ਼ਿੰਦਗੀ ਨਾਲ ਤਾਂ ਨਹੀਂ ਕੋਈ ਗਿਲੇ ਸ਼ਿਕਵੇ, ਕਿਉਂਕਿ ਦੇਖਦੇ ਹੋਵੋਗੇ ਅੱਜ ਸਮਾਜ ਦੇ ਵਿੱਚ ਜੋ ਵੀ ਚੱਲ ਰਿਹਾ।
ਜ਼ਿੰਦਗੀ ਨਾਲ ਤਾਂ ਗਿਲਾ ਸ਼ਿਕਵਾ ਹੁੰਦਾ, ਉਹ ਕਿਹਦੇ ਨਾਲ ਕਰੇ?
ਜੇ ਇਨਸਾਨ ਦੀ ਡੈਥ ਹੋ ਜਾਂਦੀ ਹੈ, ਯੰਗ ਏਜ ਵੀ ਚਲੇ ਜਾਂਦੇ ਆ, ਬਜ਼ੁਰਗ ਵੀ ਚਲੇ ਜਾਂਦੇ ਆ, ਗਿਲਾ ਗਿਲਾ ਸ਼ਿਕਵਾ ਇਨਸਾਨ ਨਹੀਂ ਕਰ ਸਕਦਾ। ਇਹ ਵਕਤ ਨਾਲ ਸਮਝੌਤਾ ਕਰਨਾ ਪੈਂਦਾ। ਵਕਤ ਨਾਲ ਸਮਝੌਤਾ ਨਹੀਂ ਕਰਾਂਗੇ ਤੇ ਫਿਰ ਤੇ ਗੱਡੀ ਥੱਲੇ ਆ ਜਾਈਏ, ਬਸ ਖਤਮ ਕਰੀਏ ਆਪਣੇ ਆਪ ਨੂੰ।
ਲੋਕਾਂ ਨੂੰ ਮੈਸੇਜ ਵੀ ਆਉਣਾ ਬੜਾ ਵੱਡਾ, ਕਿਉਂਕਿ ਹਿੰਮਤ ਹਾਰ ਜਾਂਦੇ ਆ ਨੌਜਵਾਨ, ਹਿੰਮਤ ਹਾਰ ਜਾਂਦੇ, ਲੇਕਿਨ ਤੁਸੀਂ ਇਸ ਉਮਰ 'ਚ ਨਹੀਂ ਹਿੰਮਤ ਹਾਰੀ।
ਜੀ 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 ਨਹੀਂ, ਹਿੰਮਤ ਨਹੀਂ ਹਾਰਨੀ। ਨਹੀਂ ਨਹੀਂ ਜੀ, ਓਕੇ ਓਕੇ, ਹਿੰਮਤ ਨਹੀਂ ਹਾਰਨੀ ਚਾਹੀਦੀ। ਵੈਸੇ ਮੇਰੇ ਬੱਚਿਆਂ ਦੀ ਮੈਨੂੰ ਸਪੋਰਟ ਹੈਗੀ ਆ। ਮੇਰੇ ਵੀ ਤਰ੍ਹਾਂ ਤਰ੍ਹਾਂ ਦੀ ਕਹਾਣੀ ਜੋ ਮੈਂ ਪਹਿਲਾਂ ਤੁਹਾਨੂੰ ਬਿਆਨ ਕਰ ਦਿੱਤੀ ਹੈ। ਕਈਆਂ ਤਰ੍ਹਾਂ ਦੀਆਂ ਤਕਲੀਫਾਂ ਹੁੰਦੀਆਂ ਨੇ ਘਰਾਂ ਦੇ ਵਿੱਚ। ਇਹ ਨਹੀਂ ਕਿ ਸਾਨੂੰ ਕਿਸੇ ਬੱਚੇ ਨੇ ਧੱਕਿਆ ਕਿ ਸਾਨੂੰ ਰੋਟੀ ਨਹੀਂ ਦੇਣੀ ਜਾਂ ਕੁਛ ਨਹੀਂ। ਅੱਛਾ, ਮੇਰੀ ਪੈਨਸ਼ਨ ਮੇਰੀ ਲੱਗੀ ਔਰ ਇਹਨਾਂ ਨੂੰ ਪਤਾ ਹੈ ਮੇਰਾ ਖਰਚਾ ਮੇਰੇ ਕੋਲ ਖੁੱਲ੍ਹਾ, ਕਦੀ ਨਹੀਂ ਖਤਮ ਹੋ ਸਕਦਾ, ਨਾ ਪਰਮੇਸ਼ਰ ਖਤਮ ਕਰੂਗਾ। ਤੇ ਰੋਟੀ ਹਾਂ, ਸਕੂਨ ਸਕੂਨ ਵਧੀਆ ਵਧੀਆ।
ਵਧੀਆ, ਵੈਸੇ ਸਕੂਨ ਜ਼ਿੰਦਗੀ 'ਚ ਕੋਈ ਅਹ,
ਆਂਟੀ ਦਾ ਰੂਮ ਹੈ, ਆਂਟੀ ਦੇ ਰੂਮ ਵਿੱਚ ਫਰਿੱਜ ਹੈ, ਕੂਲਰ ਰੱਖਿਆ ਆਂਟੀ ਨੇ, ਸਾਰੀ ਸਾਰੀ ਫੈਸਿਲਿਟੀ ਆਂਟੀ ਨੇ ਰੱਖੀ ਹੈ।
ਅੱਛਾ,
ਆਓ ਵਿਖਾ ਦੇ ਆਂਟੀ, ਵਿਖਾਓ, ਆਓ ਦੋ ਮਿੰਟ।
ਆਂਟੀ ਦਾ ਕਮਰਾ ਵਾ ਤੇ ਬ- ਮਤਲਬ ਫਿਰ ਆਂਦਾ ਬਿਰਧ ਘਰ ਵੈਸੇ ਵੈਸੇ ਹੀ।
ਸਾਡਾ ਸ਼ਹਿਰ ਹੀ ਜੀਵਨ ਸੀ, ਇਸ ਕਰਕੇ
ਇਹ ਦੇਖ, ਇਹ ਦੇਖੋ,
ਅੱਛਾ,
ਸ਼ਹਿਰ ਸ਼ਹਿਰ ਦਾ ਜੀਵਨ ਹੋਣ ਕਰਕੇ ਤੇ ਅਸੀਂ ਉੱਥੇ ਰਹੇ।
ਇਹ ਨਹੀਂ ਹੈ ਇਹ ਰਹਿ ਰਹੇ ਆ।
ਤਰਨ ਤਾਰਨ ਨਾਲ ਪਿਆਰ,
ਹਾਂ ਹਾਂ,
ਆਓ ਸਾਹਿਲ ਜੀ, ਆਓ।
ਤਰਨ ਤਾਰਨ ਸ਼ਹਿਰ ਨਾਲ ਪਿਆਰ।
ਨਹੀਂ, ਸ਼ਹਿਰ ਨਾਲ ਪਿਆਰ ਨਹੀਂ, ਚੰਗੇ ਜੀਵਨ ਨਾਲ ਪਿਆਰ ਆ।
ਅੱਛਾ, ਇੱਥੇ ਸਮਝਿਆ ਕਿ ਇੱਥੇ ਜ਼ਿੰਦਗੀ ਬਿਹਤਰ ਹੈ ਮੇਰੀ।
ਹਾਂ ਜੀ ਜੀ ਜੀ।
ਇਹ ਰੂਮ ਆ ਆਂਟੀ ਦਾ, ਔਰ ਇਹ ਤੁਸੀਂ ਦੇਖੋ, ਇਹਨੂੰ ਜੇ ਐਸ ਦੇ ਮੁਤਾਬਿਕ ਵੈਲ ਫਰਨਿਸ਼ ਕਿਹਾ ਜਾਵੇ ਤੇ ਮੈਂ ਗਲਤ ਨਹੀਂ ਕਰੂੰਗਾ।
ਬਿਲਕੁਲ।
ਇਨਵਰਟਰ ਲੱਗਾ, ਫਰਿੱਜ ਹੈ, ਕੂਲਰ ਹੈ, ਫਰਿੱਜ ਹੈ ਆਂਟੀ ਕੋ, ਵਾਸ਼ਿੰਗ ਮਸ਼ੀਨ ਵੀ ਅੰਦਰ ਹੈ। ਆਂਟੀ ਨੇ ਟੇਬਲ ਆਪਣਾ ਲਗਾਇਆ, ਅੰਦਰ ਛੋਟਾ ਕਿਚਨ ਸਾਹਮਣੇ ਹੈਗਾ। ਪੈਂਟਰੀ ਨੂੰ ਕਹਿੰਦੇ, ਕਿਚਨ ਤੇ ਨਹੀਂ, ਕਿਉਂਕਿ ਕੁਝ ਗਰਮ ਕਰਨਾ ਜਾਂ ਕੁਝ ਹੁੰਦਾ ਉਹ ਫਿਰ ਅਸੀਂ, ਕਿਉਂਕਿ ਸਾਡੀ ਟਾਈਮਿੰਗ ਜਿਹੜੀ ਖਾਣੇ ਦੀ, ਸਵੇਰੇ ਅਸੀਂ ਦੇਖੋ ਛੇ ਸਾਢੇ ਛੇ ਵਜੇ ਚਾਹ ਨਾਲ ਬਿਸਕਿਟ ਜਾਂ ਰਸ ਦਿੰਦੇ ਹਾਂ ਜੀ। ਉਸ ਤੋਂ ਬਾਅਦ ਸਾਢੇ ਅੱਠ ਤੋਂ ਨੌ ਵਜੇ ਤੱਕ ਨਾਸ਼ਤਾ, ਜਿਹਦੇ ਵਿੱਚ ਕੋਈ ਪਰੌਂਠੀ ਲੈਣਾ ਚਾਹਵੇ, ਫੁਲਕਾ ਲੈਣਾ ਚਾਹਵੇ, ਜੇ ਸਬਜ਼ੀ ਜਾਂ ਅੱਜ ਕੱਲ੍ਹ ਜਿਵੇਂ ਮੂਲੀ, ਗੋਭੀ, ਆਲੂ ਜੋ ਅਸੀਂ ਅਲੱਗ-ਅਲੱਗ ਬਣਾਉਂਦੇ ਹਾਂ। ਜੇ ਗਰਮੀਆਂ ਆਉਂਦੀਆਂ ਉਹਨਾਂ ਨਾਲ ਸਾਦੀ ਪਰੌਂਠੀ ਨਾਲ ਦਹੀਂ ਦਿੰਦੇ ਹਾਂ। ਉਸ ਤੋਂ ਬਾਅਦ ਸਾਢੇ ਗਿਆਰਾਂ ਬਾਰਾਂ ਵਜੇ ਦੁੱਧ ਢਾਈ ਸੌ ਐਮ ਐਲ ਹਰ ਇੱਕ ਨੂੰ ਗਰਮ ਅਸੀਂ ਪ੍ਰੋਵਾਈਡ ਕਰਦੇ ਹਾਂ।
ਹੂੰ ਪਰ ਇਹ ਸਾਰੀ ਸੇਵਾ ਫਿਰ ਹੁੰਦੀ, ਖਰਚਾ ਫਿਰ ਸਾਰਾ ਕਿੱਦਾਂ ਮੈਨੇਜ ਹੁੰਦਾ?
ਖਰਚਾ ਵੈਸੇ ਤਾਂ ਸਾਨੂੰ ਦਾਨ ਵੀ ਬਹੁਤ ਆਉਂਦਾ ਜੀ। ਜੇ ਖਰਚਾ ਕਰਨ ਵਾਸਤੇ ਇਹੀ ਬੈਠੇ ਹਾਂ ਤੇ ਦਾਨ ਦੇਣ ਵਾਲੇ ਵੀ ਬਹੁਤ ਪਰੇ ਤੋਂ ਪਰੇ ਲੋਕ ਬੈਠੇ ਨੇ। ਉਸ ਤੋਂ ਇਲਾਵਾ ਚੀਫ ਖਾਲਸਾ ਦੀਵਾਨ ਚੈਰੀਟੇਬਲ ਜਿਹੜੀ ਸੁਸਾਇਟੀ ਆ ਸਾਡੀ, ਜਿਹਦੇ ਅੰਡਰ ਹੈ ਚੀਫ ਚੱਲ ਰਿਹਾ ਭਾਈ ਵੀਰ ਸਿੰਘ ਬਿਰਧ ਘਰ, ਉਹ ਵੀ ਸਾਡੀ ਬਹੁਤ ਸਪੋਰਟ ਕਰਦੇ ਆ।
ਸਾਫ ਸਫਾਈ ਬਹੁਤ ਹੈ, ਮੈਂ ਦੇਖ ਰਿਹਾ ਨਾ ਜਿੱਥੇ ਵੀ ਗਿਆ ਵਾਂ ਮੈਂ, ਹੁਣ ਵੀ ਅੰਦਰ ਆਪਾਂ ਤੁਰਦੇ ਫਿਰਦੇ ਗੱਲਬਾਤ ਕਰਦੇ ਹਾਂ, ਸਾਫ ਸਫਾਈ ਬਹੁਤ ਹੈ, ਕਮਰੇ ਵੀ ਬੜੇ ਵਧੀਆ ਬਣੇ ਹੋਏ ਆ।
ਹਾਂਜੀ, ਆਓ।
ਅ, ਸਾਰਾ ਮਤਲਬ ਕਿੱਦਾਂ ਹੋ ਪਾਉਂਦਾ ਇੰਨਾ ਕੁਝ, ਕਿਉਂਕਿ ਇੱਥੇ ਹੋਰ ਵੀ ਵਰਕਰ ਵੀ ਨਾਲ ਕਾਫੀ ਹੈਗੇ ਆ।
ਦੇਖੋ, ਹਾਂਜੀ ਹਾਂਜੀ, ਸਾਡੇ ਕੋਲ ਨੀਅਰ ਅਬਾਊਟ ਪੱਚੀ ਤੋਂ ਤੀਹ ਦਾ ਸਟਾਫ ਹੈ ਜੀ। ਲੇਕਿਨ ਇਹ ਵਾ ਵੀ ਕਈ ਬਜ਼ੁਰਗ ਜਿਹੜੇ ਆਪਣੇ ਕਮਰੇ ਦਾ ਖਿਆਲ ਆਪ ਬੜਾ ਰੱਖਦੇ। ਹੁਣ ਇਹ ਆਂਟੀ ਇਹਨਾਂ ਇਹਨਾਂ ਸਫਾਈ ਪਸੰਦ ਹੈ, ਆਂਟੀ ਨੂੰ ਸਫਾਈ ਪਸੰਦ ਹੈ ਤੇ ਇਹ ਸਾਫ਼ ਕਮਰਾ ਲੱਗੇ।
ਬੜੀ ਸਾਫ ਸਫਾਈ ਬੜੀ ਰੱਖੀ ਹੈ।
ਹਾਂ, ਕਈ ਇੰਨਾ ਜ਼ਿਆਦਾ ਨਹੀਂ ਆ। ਹੁਣ ਕਈ ਕਹਿੰਦੇ ਕਿ ਅਸੀਂ ਆਪਣੇ ਆਪਣਾ ਕੰਮ ਆਪਣੇ ਆਪ ਕਰਾਂਗੇ, ਲੇਕਿਨ ਬਾਹਰ ਦਾ ਕੰਮ ਜੋ ਉਹਦੇ ਵਾਸਤੇ ਸਾਨੂੰ।
ਉਧਰ ਬਜ਼ੁਰਗ ਸਾਰੇ ਉਹ ਵੀ ਬੈਠੇ ਆ ਨਾ।
ਹਾਂਜੀ, ਇਹ ਬਜ਼ੁਰਗ ਦੇਖੋ ਨਾ, ਇੱਕ ਅੱਜ ਜਿਵੇਂ ਸਰਦੀ ਹੈ, ਸਰਦੀ ਕਰਕੇ ਧੁੱਪ 'ਚ ਹੀ ਤੁਹਾਨੂੰ ਦੇਖ ਲਓ ਕਿ ਬਾਹਰ ਬੈੱਡ ਲੱਗੇ ਨੇ ਜੀ।
ਹੂੰ ਉਹ ਕਿੱਦਾਂ ਸਾਰੇ ਬਜ਼ੁਰਗ ਬੈਠੇ ਉੱਥੇ ਧੁੱਪ ਸੇਕਦੇ ਮੈਨੂੰ ਲੱਗਦਾ ਅੱਜ।
ਇਹ ਅਲੱਗ-ਅਲੱਗ ਸਾਰੇ। ਹਾਂਜੀ ਹਾਂਜੀ, ਬਿਲਕੁਲ ਜੀ। ਇਹ ਬੜੇ ਪੁਰਾਣੇ ਵੀ ਆ, ਕਈ ਸਾਡੇ ਕੋਲ ਇੱਥੇ ਨੀਅਰ ਅਬਾਊਟ ਚੌਦਾਂ ਚੌਦਾਂ, ਅੱਠ ਅੱਠ, ਦਸ ਦਸ ਸਾਲ ਤੋਂ ਨੇ।
ਹੂੰ
ਕੁਛ ਆ ਵੀ ਜਾਂਦੇ ਨੇ, ਕੁਛ ਚਲੇ ਵੀ ਜਾਂਦੇ ਨੇ। ਕੋਵਿਡ 'ਚ ਸਾਡੇ ਕੋਲ ਨੀਅਰ ਅਬਾਊਟ ਸੱਤਰ ਤੋਂ ਅੱਸੀ ਬਜ਼ੁਰਗ ਸੀ, ਲੇਕਿਨ ਕੋਵਿਡ ਤੋਂ ਬਾਅਦ ਕੁਛ ਬਜ਼ੁਰਗ ਘੱਟ ਗਏ ਨੇ। ਕਈ ਕਈ ਚਲੇ ਗਏ, ਕਈਆਂ ਦੀ ਡੈਥ ਹੋ ਗਈ, ਬਾਕੀ ਕੁਛ ਦੇਖੋ, ਇਹ ਦੁਨੀਆ ਦਾ ਦਸਤੂਰ ਆ, ਬਜ਼ੁਰਗ ਨੇ, ਜਵਾਨੀ ਤੇ ਬਜ਼ੁਰਗ ਤੇ ਚਲੋ ਕੋਈ ਫਰਕ ਨਹੀਂ ਹੁੰਦਾ, ਲੇਕਿਨ ਗੱਲ ਇਹ ਵਾ ਕਿਸੇ ਵੇਲੇ ਕਿਸੇ ਡੈਥ ਵੀ ਹੋ ਗਈ, ਕੋਈ ਆ ਜਾਂਦੇ, ਕੋਈ ਚਲੇ ਜਾਂਦੇ।
ਚਲੇ ਗਏ, ਬੱਚੇ ਲੈ ਗਏ ਕਿ ਕਿਸ ਤਰ੍ਹਾਂ?
ਹੁਣ ਇਹ ਹੁਣ ਸਾਡੇ ਹੈਗੇ ਆ ਹੂੰ ਇਹ ਬੜੇ ਪੁਰਾਣੇ ਨੇ ਸਰਦਾਰ ਬੀਰਾ ਸਿੰਘ ਜੀ, ਇਹ ਪੱਟੀ ਤੋਂ ਨੇ, ਅੰਕਲ ਆਂਟੀ ਇਕੱਠੇ ਨੇ।
ਗੱਲ ਕਰੀਏ ਇਹਨਾਂ ਨਾਲ ਵੀ। ਉਹ ਬਿਲਕੁਲ ਤੁਸੀਂ ਦੇਖ ਸਕਦੇ ਕਿੱਦਾਂ ਬਜ਼ੁਰਗ ਸਾਰੇ ਬੈਠੇ ਹੋਣ। ਹੂੰ। ਕਿਆ ਬਾਤ। ਸਤਿ ਸ਼੍ਰੀ ਅਕਾਲ ਬਾਬੂ ਜੀ।
ਇਹ ਸਾਡੇ ਸਰਦਾਰ ਬੀਰਾ ਸਿੰਘ ਜੀ ਨੇ, ਬਹੁਤ ਪੁਰਾਣੇ ਤੇ ਬਹੁਤ ਸਾਡੇ ਅੰਕਲ ਵੀ ਪੱਟੀ ਤੋਂ ਆ।
ਹਾਂਜੀ,
ਇਹ ਵੀ ਸਾਡੇ ਪਿੰਡੋਂ ਕੋਲੋਂ ਪਿੰਡੋਂ ਆਏ ਨੇ।
ਸਤਿ ਸ਼੍ਰੀ ਅਕਾਲ ਬਾਬੂ ਜੀ। ਕਿੱਦਾਂ, ਠੀਕ ਹੈ ਇੱਥੇ ਸਕੂਨ ਹੈਗਾ?
ਠੀਕ ਠਾਕ, ਵਧੀਆ ਵਧੀਆ, ਬਿਲਕੁਲ ਠੀਕ।
ਕੋਈ ਔਖੀ ਤੇ ਨਹੀਂ ਹੈ ਰੋਟੀ ਪਾਣੀ ਚਾਹ ਤੋਂ?
ਕੋਈ ਨਹੀਂ, ਸਭ ਕੁਛ ਸਾਨੂੰ ਮਿਲਦਾ, ਬਸ ਕੋਈ ਕਮੀ ਨਹੀਂ, ਕੋਈ ਸਾਨੂੰ ਇੱਥੇ ਕਮੀ ਨਹੀਂ, ਸਭ ਹਰ ਇੱਕ ਚੀਜ਼ ਦਿੰਦੇ ਆ।
ਕਿੰਨੇ ਸਾਲ ਹੋ ਗਏ ਬੀਰਾ ਸਿੰਘ ਜੀ?
ਮੈਨ ਮੈਨੂੰ ਅੱਠ ਸਾਲ ਹੋ ਗਏ ਆ।
ਅੱਠ ਸਾਲ ਹੋ ਗਏ ਜੀ ਇਹਨਾਂ ਨੂੰ।
ਹਾਂਜੀ, ਅੱਠ ਸਾਲ ਹੋ ਗਏ ਆ। ਦਵਾਈ ਬੂਟੀ ਵੀ ਦਵਾਉਂਦੇ ਆ, ਬਿਮਾਰ ਹੋ ਜੇ ਬੰਦਾ ਤੇ ਸਾਰੀ ਹਿਫਾਜ਼ਤ ਕਰਦੇ ਆ।
ਹੂੰ।
ਦੋ ਟਾਈਮ ਸਾਡੇ ਕੋਲ ਵੀ ਆਉਂਦੇ ਆ, ਪੁੱਛਦੇ ਸਾਨੂੰ।
ਬਾਬੂ ਜੀ, ਵੈਸੇ ਇੱਥੇ ਆਉਣ ਦਾ ਕਾਰਨ ਕੀ ਸੀਗਾ ਤੁਹਾਡਾ ਬਿਰਧ ਘਰ ਦੇ ਵਿੱਚ?
ਕਾਰਨ ਇਸ ਤਰ੍ਹਾਂ ਹੀ ਸੀ, ਦੋ ਪੁੱਤ ਸੀ, ਉਹ ਵੈਲੀ ਸ਼ਰਾਬ 'ਚ ਪੈ ਗਏ, ਸ਼ਰਾਬ 'ਚ ਪੈ ਗਏ, ਬੋਲ ਚਾਲ ਚੰਗਾ ਨਹੀਂ, ਮਾੜੇ ਕੰਮ ਕਰਨ ਲੱਗ ਗਏ ਤੇ ਮੇਰੇ ਨਾਲ ਬਣੀ ਨਹੀਂ।
ਹੂੰ।
ਮੈਂ ਫਿਰ ਪੈਲੀ ਥੋੜ੍ਹੀ ਜਿਹੀ ਹੈਗੀ ਸੀ ਵੇਚ ਕੇ ਤੇ ਮੈਂ ਉਹਨਾਂ ਦਾ ਹਿੱਸਾ ਉਹਨਾਂ ਨੂੰ ਦੇ ਦਿੱਤਾ ਅਤੇ ਆਪਣਾ ਮੈਂ ਰੱਖ ਲਿਆ। ਉਹ ਮੈਂ ਆਪਣਾ ਜਮ੍ਹਾਂ ਕਰਾ ਲਿਆ ਅਤੇ ਚਲੋ ਟਾਈਮ ਪਾਸ ਹੁੰਦਾ ਜਾਂਦਾ।
ਗਿਲਾ ਸ਼ਿਕਵਾ ਤਾਂ ਨਹੀਂ ਜ਼ਿੰਦਗੀ ਨਾਲ, ਕਿਉਂਕਿ ਸ- ਸੁਪਨੇ ਤੇ ਹੁੰਦੇ ਹੀ ਆ ਮਾਂ ਪਿਓ ਦੇ ਬੱਚਿਆਂ ਨੂੰ ਲੈ ਕੇ, ਇੱਥੇ ਰਹਿਣਾ ਪੈ ਰਿਹਾ ਵਾ, ਕੋਈ ਇਦਾਂ ਤਾਂ ਨਹੀਂ ਲੱਗਦਾ ਕਿ ਯਾਰ ਮਤਲਬ ਜ਼ਿੰਦਗੀ ਬੜੀ ਅਜੀਬ ਹੋ ਗਈ ਹੈ?
ਉਹ ਤਾਂ ਵੇਖੋ ਜੀ, ਘਰ ਦੀ ਘਰ ਯਾਦ ਆਉਂਦਾ ਹੀ ਆ, ਪਰ ਫਿਰ ਵੀ ਜਦੋਂ ਮਜਬੂਰੀ ਨੂੰ ਹੀ ਆ ਨਾ, ਮਜਬੂਰੀ ਨੂੰ ਇੱਥੇ ਬੈਠੇ ਆ, ਮਜਬੂਰੀ ਨੂੰ ਘਰੋਂ ਘਰ ਛੱਡ ਕੇ ਨਿਕਲਣਾ ਪਿਆ।
ਹੂੰ।
ਸਭ ਕਾਹੇ ਵਾਲੇ ਸਾਂ, ਘਰ ਕਾਰਡ ਸੀ, ਠੀਕ ਠਾਕ ਸੀ।
ਪਰ
ਇੱਕ ਫੈਮਿਲੀ ਛੱਡੀ ਹੈ ਇਹਨਾਂ ਨੇ ਤੇ ਹੁਣ ਇੱਥੇ ਨਵਾਂ ਪਰਿਵਾਰ ਹੈ ਇਹਨਾਂ ਦਾ।
ਪਰ ਇਹ ਵੀ ਬੱਚਿਆਂ ਵਰਗੇ ਹੀ ਆ ਤੁਹਾਡੇ, ਮੈਂ ਦੇਖਿਆ ਹਨਾ।
ਨਹੀਂ ਜੀ, ਸਾਡੀ ਬੜੀ ਹਿਫਾਜ਼ਤ ਕਰਦੇ, ਬਹੁਤ ਹਿਫਾਜ਼ਤ ਕਰਦੇ।
ਹੂੰ। ਇੱਥੇ ਫਿਰ ਆਪਣਾ ਨਾਮ ਸਿਮਰਨ ਵੀ ਚੱਲਦਾ ਰਹਿੰਦਾ, ਜਿੱਦਾਂ ਸਾਰਾ ਇੱਥੇ ਮਾਹੌਲ ਠੀਕ ਹੈ?
ਉਹ ਤਾਂ ਵੇਖੋ ਜੀ, ਖੁੱਲ੍ਹਾ ਟਾਈਮ ਆ, ਸੁਬਾਹ ਸ਼ਾਮ ਜਿੰਨਾ ਮਰਜ਼ੀ ਕਰੋ, ਰਾਤਾਂ ਲੰਮੀਆਂ, ਤਿੰਨ ਵਜੇ ਉੱਠ ਖਲੋ, ਚਾਰ ਵਜੇ ਉੱਠ ਖਲੋ।
ਹੂੰ। ਹੂੰ।
ਉਹ ਤਾਂ ਆਪਣੇ ਜਦੋਂ ਜਦ।
ਅਸੀਂ ਇੱਥੇ ਗੁਰਦੁਆਰੇ ਦੀ ਪ੍ਰੋਵੀਜ਼ਨ ਵੀ ਰੱਖੀ ਹੈ।
ਹੂੰ।
ਫਿਰ ਸਵੇਰੇ ਸ਼ਾਮ ਇੱਥੇ ਸਾਨੂੰ ਕਿਸੇ ਸਾਡੇ ਦਾਨੀ ਸੱਜਣਾ ਤਰਨ ਤਾਰਨ ਦੇ, ਜਿਹੜਾ ਦਾਨ ਕਰਦਾ ਨਾ ਦਿਲੋਂ, ਉਹ ਕਹਿੰਦਾ ਮੇਰਾ ਨਾਂ ਨਾ ਲਓ।
ਹੂੰ।
ਉਹਨਾਂ ਨੇ ਇੱਥੇ ਸਪੀਕਰ ਲਵਾ ਕੇ ਦਿੱਤੇ ਆ, ਉਹ ਤੁਹਾਨੂੰ ਦਿਖਾਉਣਾ ਮੈਂ। ਹਰ ਇੱਕ ਏਰੀਆ ਵਿੱਚ ਇੱਕ ਸਪੀਕਰ ਵਧੀਆ ਲੱਗਾ ਹੋਇਆ ਜਿਹੜਾ ਅਟੈਚ ਹੈ ਗੁਰਦੁਆਰੇ ਦੇ ਨਾਲ।
ਹੂੰ। ਗੁਰਬਾਣੀ ਚੱਲਦੀ ਰਹਿੰਦੀ ਹੈ, ਸਿਮਰਨ ਸ਼ਾਮ, ਉਹ ਸਪੀਕਰ ਸਾਰੇ,
ਇੱਥੇ ਸਵੇਰੇ, ਹਾਂਜੀ, ਸਵੇਰੇ ਜਦੋਂ ਇਹ ਸਪੀਕਰ ਸਾਰੇ ਲੱਗੇ ਹੋਏ ਆ ਔਰ ਇਹ ਵਧੀਆ ਕੁਆਲਿਟੀ ਦੇ ਸਪੀਕਰ ਨੇ। ਇਹ ਵੀ ਸਾਨੂੰ ਕਿਸੇ ਦਾਨੀ ਸੱਜਣ ਬਲ ਨਹੀਂ, ਇਹ ਬਿਲਕੁਲ ਸਲੋ ਆਵਾਜ਼ ਔਰ ਵਧੀਆ, ਇਹ ਨਹੀਂ ਕਿ ਕਿਸੇ ਨੂੰ ਸਮਝ ਹੀ ਨਾ ਆਵੇ ਕੀ ਬੋਲ ਰਹੇ।
ਆਵਾਜ਼ ਇੱਥੇ ਸਾਰੀ ਗੂੰਜਦੀ ਹੋਵੇਗੀ ਹਨਾ। ਹੂੰ। ਹੂੰ।
ਸਵੇਰੇ ਜਦੋਂ ਹੁੰਦੇ ਪ੍ਰਕਾਸ਼ ਹੁੰਦਾ, ਉਦੋਂ ਪਾਠ ਚਲਾਉਂਦੇ ਆ ਜੀ। ਉਸ ਤੋਂ ਬਾਅਦ ਜਪਜੀ ਸਾਹਿਬ ਚੱਲਦਾ। ਉਸ ਤੋਂ ਬਾਅਦ ਸ਼ਾਮ ਵੇਲੇ ਅਸੀਂ ਥੋੜ੍ਹੀ ਦੇਰ ਕੀਰਤਨ ਲਗਾ ਦਿੰਦੇ ਹਾਂ ਅਤੇ ਰਾਤ ਵੇਲੇ ਜਦੋਂ ਸਮਾਪਤੀ ਹੁੰਦੀ ਉਦੋਂ ਰਹਿਰਾਸ ਸਾਹਿਬ ਦਾ ਪਾਠ ਹੁੰਦਾ। ਫਿਰ ਇਹ ਵੀ ਇਹੀ ਖਿਆਲ ਰੱਖਦੇ ਹਾਂ ਕਿ ਕੋਈ ਡਿਸਟਰਬੈਂਸ ਨਾ ਕ੍ਰੀਏਟ ਹੋਵੇ, ਕਿ ਦੁਪਹਿਰ ਵੇਲੇ ਜੇ ਪਾਠ ਚੱਲਦਾ ਹੋਵੇ, ਕਿਸੇ ਨੇ ਸੋਣਾ ਹੋਵੇ ਤੇ ਉਹ ਡਿਸਟਰਬੈਂਸ ਕ੍ਰੀਏਟ ਨਾ ਹੋਵੇ। ਉਹ ਟਾਈਮਿੰਗ ਅਸੀਂ ਪੱਕੀ ਰੱਖੀ, ਹਰ ਚੀਜ਼ ਦੀ ਟਾਈਮਿੰਗ ਹੈ।
ਹੂੰ।
ਅਸੀਂ ਟਾਈਮਿੰਗ ਰੱਖਾਂਗੇ, ਡਿਸਿਪਲਿਨ ਰਹੇਗਾ ਤੇ ਉਹਦੇ 'ਚ ਇਹ ਫਰਕ ਹੈ ਕਿ ਇਹ ਵੀ ਸਾਰੇ ਡਿਸਿਪਲਿਨ 'ਚ ਰਹਿੰਦੇ ਨੇ। ਨਹੀਂ ਤਾਂ ਫਿਰ ਮੁਸ਼ਕਿਲ, ਤੁਹਾਨੂੰ ਪਤਾ ਕਿ ਮੁਸ਼ਕਿਲ ਵੀ ਹੋ ਜਾਂਦੀ ਹੈ, ਕਿਉਂਕਿ ਬੱਚੇ ਤੇ ਬਜ਼ੁਰਗਾਂ ਨੂੰ ਸੰਭਾਲਣਾ ਇੱਕ ਬਰਾਬਰ ਹੈ। ਬੱਚੇ ਨੂੰ ਤਾਂ ਬੰਦਾ ਡਾਂਟ ਸਕਦਾ, ਹੁਣ ਇਹ ਸਾਡੇ ਮਾਪਿਓ, ਅਸੀਂ ਇਹਨਾਂ ਨੂੰ ਕੁਝ ਕਹਿ ਵੀ ਨਹੀਂ ਸਕਦੇ। ਇਸ ਕਰਕੇ
ਸੇਵਾ ਬੜੀ ਵੱਡੀ ਪਰ ਤੁਸੀਂ ਖੱਟ ਰਹੇ ਹੋ। ਬਾਬਾ ਜੀ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਕੋਈ ਇੱਥੇ?
ਠੀਕ ਠਾਕ, ਵਧੀਆ।
ਠੀਕ ਹੈ ਸਰ।
ਸਾਡੇ ਕੋਲ ਦੋ ਟਾਈਮ ਤੇ ਇਹਨਾਂ ਦੁੱਖ ਸੁੱਖ ਪੁੱਛ ਕੇ ਜਾਣਾ, ਵਧੀਆ। ਇਹਦੇ ਉੱਪਰ ਹੋਰ ਕੀ ਹੋ ਸਕਦਾ? ਸਵੇਰੇ ਵੀ, ਸ਼ਾਮ ਨੂੰ। ਇਹ ਸਾਡੀ ਭੈਣ ਜੀ ਆ, ਰੋਟੀ ਪਾਣੀ ਬਹੁਤ ਵਧੀਆ ਆ ਰਿਹਾ, ਹੁਣ ਕੋਈ ਦੁੱਖ ਤਕਲੀਫ
ਠੀਕ, ਬਿਲਕੁਲ। ਹੋਰ ਵੀ ਇੱਥੇ ਬਜ਼ੁਰਗ ਸਾਰੇ ਤਾਂ ਮਤਲਬ ਦੋਸਤੀ ਹੋ ਗਈ ਹੋਣੀ ਤੁਹਾਡੀ ਸਾਰਿਆਂ ਦੀ ਆਪਸ 'ਚ ਬਹਿ ਕੇ ਗੱਲਾਂ ਬਾਤਾਂ, ਦੁੱਖ ਸੁੱਖ ਫਰੋਲਦੇ ਰਹਿੰਦੇ ਹੋਣੇ।
ਹਾਂ ਹਾਂ।
ਗੱਲਾਂ ਪੁਰਾਣੀਆਂ ਹੁੰਦੀਆਂ ਜੋ ਸਮਾਂ ਬਿਤਾਇਆ ਸੀਗਾ ਕਿ ਹੁੰਦੀਆਂ ਗੱਲਾਂ ਕਰਦੇ ਜ਼ਿਆਦਾ?
ਜ਼ਿਆਦਾ ਪੁਰਾਣੀਆਂ।
ਜ਼ਿਆਦੀਆਂ ਪੁਰਾਣੀਆਂ।
ਜ਼ਿਆਦੀਆਂ ਪੁਰਾਣੀਆਂ।
ਪੁਰਾਣੀਆਂ ਗੱਲਾਂ ਕਰਦੇ ਜ਼ਿਆਦਾ।
ਹਾਂ ਹਾਂ।
ਪਰਿਵਾਰ ਦੀਆਂ ਯਾਦ ਆਉਂਦੀ ਹੋਣੀ ਹੈ ਜਿਹੜੇ ਪੁਰਾਣੇ ਸਮਾਂ ਕੱਟਿਆ।
ਇਹ ਜੀ ਹੁਣ ਕੀ ਦੱਸੀਏ, ਟਾਈਮ ਪਾਸ ਇੱਥੇ ਸਾਨੂੰ ਜੋ ਸੁੱਖ ਦੀ ਰੋਟੀ ਮਿਲਦੀ ਹੈ ਨਾ, ਬਹੁਤ ਵਧੀਆ।
ਸੁੱਖ ਹੈਗਾ।
ਬਹੁਤ, ਹਾਂ। ਉੱਥੇ ਜੇ ਹੁਣ ਸਮਝੋ ਹੋਰ ਕੋਈ ਰੋਟੀ ਨਾ ਦਊ ਤਾਂ ਉੱਥੇ ਕਰੇ ਕੀ ਕਰਾਂਗੇ?
ਮਾਤਾ ਜੀ ਖੁਸ਼ ਹੋ ਇੱਥੇ?
ਸਾਡੇ ਨਾ ਬਹੁਤ ਜਦੋਂ ਦੇ ਨਾ ਇਹ ਆਏ ਆ ਨਾ, ਕਿਸੇ ਗੱਲ ਦੀ ਕਮੀ ਨਹੀਂ ਹੈ ਸਾਨੂੰ ਦਿੱਤੀ ਇਹਨਾਂ ਨੇ, ਐਵੇਂ ਝੂਠ ਨਹੀਂ ਮਾਰਨੀ।
ਤੇ ਜਿਹੜਾ ਤੁਸੀਂ ਤੰਗ ਕਰਦੇ ਮੈਨੂੰ ਉਹ,
ਤੇ ਫਿਰ
ਤੁਸੀਂ ਮੈਨੂੰ ਜ਼ਿਆਦਾ ਤੰਗ ਕਰਦੇ, ਮੈਂ ਤਾਂ ਤੰਗ ਕਰਦਾ ਹੀ ਨਹੀਂ।
ਨਹੀਂ ਨਹੀਂ, ਕਿਸੇ ਚੀਜ਼ ਕਿਸੇ ਚੀਜ਼ ਦੀ ਕਮੀ ਨਹੀਂ ਹੈ, ਜੋ ਮਤਲਬ ਸਭ ਕੁਝ ਮਿਲਦਾ ਸਾਨੂੰ, ਐਸੀ ਗੱਲ ਨਹੀਂ ਹੈ। ਕਿਰਪਾ ਇਹਨਾਂ ਦੀ, ਮਾਲਕ ਇਹਨਾਂ ਨੂੰ ਤੰਦਰੁਸਤੀ ਦੇਵੇ।
ਤੁਹਾਡਾ ਆਸ਼ੀਰਵਾਦ ਚਾਹੀਦਾ ਜੀ।
ਬਸ ਇਹਨਾਂ ਦੇ ਕੋਲੋਂ ਦੀ ਕਸ਼ਟ ਨਾ ਲੰਘੇ ਜਰਾ ਵੀ ਮਤਲਬ।
ਬਹੁਤ ਹੀ ਵਧੀਆ, ਬਹੁਤ ਵਧੀਆ।
ਤੁਹਾਡੀਆਂ ਅਸੀਸਾਂ ਨੇ ਨਹੀਂ ਨਿਕਲ ਸਕਦਾ, ਤੁਹਾਡੀਆਂ ਇੰਨੀਆਂ ਅਸੀਸਾਂ ਨੇ ਬਜ਼ੁਰਗਾਂ ਦੀਆਂ, ਕੁਛ ਵੀ ਨਹੀਂ ਹੋਣਾ।
ਹਾਂ ਨਾ, ਬਸ ਮੈਂ ਪਤਾ ਕੀ, ਚੰਨ ਚੜ ਜਾਂਦਾ ਇਹਨਾਂ ਨੂੰ ਦੇਖ ਕੇ ਸਾਨੂੰ, ਇਹਨਾਂ ਦੇ ਨਾਲ ਹੀ ਅਸੀਂ ਹੈ ਨਾ।
ਬਿਲਕੁਲ। ਉਹ ਕਿੰਨੇ ਸਾਰੇ ਜਿੰਨੇ ਬਜ਼ੁਰਗ ਆਪਣੇ ਪੁੱਤਾਂ ਵਾਂਗੂ ਸਾਹਮਣੇ ਸਭ ਦੀਆਂ ਅਸੀਸਾਂ ਲੈ ਰਹੇ ਆ।
ਹਾਂ ਬਸ ਇਹਨੇ ਅਸੀਸਾਂ ਵੀ ਬਜ਼ੁਰਗਾਂ ਦੀਆਂ ਉਹੀ ਲੈ ਸਕਦਾ ਜਿਹਦੀ ਕਿਸਮਤ 'ਚ ਹੋਣ, ਸਾਰੇ ਨਹੀਂ ਲੈ ਸਕਦੇ।
ਚਲੋ ਕਰਮਾਂ ਦੇ ਆ। ਮੈਂ ਸ਼ਾਇਦ ਮਾਂ ਪਿਓ ਨੂੰ ਇੱਥੇ ਨਹੀਂ ਕਹੂੰਗਾ ਕਿ ਉਹ ਬਦਕਿਸਮਤ ਸੀਗੇ, ਬੱਚੇ ਬਦਕਿਸਮਤ ਸੀਗੇ ਜਿਹੜੀਆਂ ਅਸੀਸਾਂ ਇੱਥੇ ਛੱਡ ਕੇ ਚਲੇ ਗਏ।
ਹਾਂਜੀ, ਬਸ ਇਹ ਵੀ ਇਹ ਵੀ ਬਹੁਤ ਕਿਸਮਤ ਵਾਲੇ ਆ ਜਿਹੜੇ ਬਿਰਧਾਂ ਦੀਆਂ ਅਸੀਸਾਂ ਲੈਂਦੇ ਨੇ।
ਬੱਚੇ ਬਦਕਿਸਮਤ ਆ ਜ਼ਿਆਦਾ ਜਿਹੜੇ ਇੱਥੇ ਮਾਂ ਪਿਓ ਨੂੰ ਛੱਡ ਕੇ ਚਲੇ ਗਏ।
ਇਹ ਨਹੀਂ ਅਸੀਂ ਮੂੰਹ ਤੇ ਇਹਨਾਂ ਦੀ ਤਾਰੀਫ ਕਰਦੀ, ਮੈਂ ਮੈਂ ਮੂੰਹ ਤੇ ਨਹੀਂ ਤਾਰੀਫ ਕਰਦੀ, ਅਸੀਂ ਪਿੱਛੋਂ ਵੀ ਇਹੀ ਕਹਿੰਦੇ ਜਦ ਦੇ ਰਵੀ ਸਰ ਜੀ ਆਏ ਨੇ ਸਾਡਾ ਕਾਫੀ ਮਤਲਬ ਸੁਧਾਰ ਹੋ ਗਿਆ ਦਾ, ਸਭ ਕੁਝ ਮਿਲਦਾ ਮਤਲਬ ਸਾਨੂੰ।
ਦਿਲ 'ਚ ਵੀ ਇਹੀ ਭਾਵ ਨੇ, ਪਿੱਠ ਪਿੱਛੇ ਵੀ ਇਹੀ ਭਾਵ ਨੇ। ਭਾਜੀ, ਕਿਸੇ ਨੇ ਮਿਲਣ ਆਉਣਾ ਹੋਵੇ, ਤੁਸੀਂ ਪਹਿਲਾਂ ਇਹ ਦੱਸ ਦਿਓ ਲੋਕੇਸ਼ਨ ਕੀ ਹੈ ਜਾਂ ਕੋਈ ਨੰਬਰ ਜਾਂ ਕਿਸ ਤਰੀਕੇ ਨਾਲ ਇੱਥੇ ਆ ਸਕਦਾ ਤੁਹਾਡੇ ਕੋਲ?
ਅ, ਦੇਖੋ, ਅ, ਭਾਈ ਵੀਰ ਸਿੰਘ ਬਿਰਧ ਘਰ ਬਹੁਤ ਪੁਰਾਣਾ ਇੰਸਟੀਟਿਊਸ਼ਨ ਵੀ ਬਹੁਤ ਪੁਰਾਣਾ ਤੇ ਜਗ੍ਹਾ ਵੀ ਜੰਡਿਆਲਾ ਰੋਡ ਤਰਨ ਤਾਰਨ ਹੈ। ਇੱਥੇ ਕੋਈ ਵੀ ਆਉਣਾ ਚਾਹਵੇ ਉਹ ਮੋਸਟ welcome ਆ ਜੀ। ਅਸੀਂ ਜੇ ਕੋਈ ਅ, ਦਾਨੀ ਸੱਜਣ ਆਉਂਦਾ ਕਿ ਇਹਨਾਂ ਨੂੰ ਸਮਾਨ ਦੇਣਾ, ਜੇ ਤੇ ਸਾਡੇ ਕੋਲ ਪੁੱਛ ਲਏ ਫਿਰ ਅਸੀਂ ਉਹਨੂੰ ਸਹੀ ਗਾਈਡ ਕਰਦੇ ਹਾਂ ਕਿ ਇਹਨਾਂ ਵਾਸਤੇ ਕੀ ਚੰਗਾ। ਹੁਣ ਕੁਛ ਲੋਕ ਕਹਦੇ ਭਟੂਰੇ ਖਵਾ ਦਈਏ ਤੇ ਭਟੂਰੇ ਤੇ ਹੀ ਖਵਾ ਦਈਏ, ਬਾਅਦ ਚ ਬਿਮਾਰ ਹੋ ਜਾਂਦੇ ਆ।
ਨਹੀਂ
ਰਿਕੁਆਇਰਮੈਂਟ ਕੀ ਹੈ, ਉਹ ਜ਼ਰੂਰੀ ਹੈ।
ਹਾਂ ਹਾਂ ਉਸ ਤੋਂ ਬਾਅਦ ਇਹ ਵਾ ਕਿ ਜੇ ਕੋਈ ਮਿੱਠਾ ਲੈ ਕੇ ਆਂਦਾ, ਸ਼ੈਤਾਨ ਇਹ ਵੀ ਬੜੇ ਆ, ਸ਼ੂਗਰ ਹੈਗੀ ਆ, ਪਰ ਦੋ ਦੋ ਰਸਗੁੱਲੇ ਖਾ ਲੈਣੇ ਆ,
ਰਿਕੁਆਇਰਮੈਂਟ ਜ਼ਰੂਰੀ ਹੈ।
ਨਹੀਂ ਨਹੀਂ, ਸ਼ੁਕਰ ਮਾਲਕ, ਸ਼ੁਕਰ ਨਾ ਹੀ ਕਰੇ ਮਾਲਕ।
ਬਾਅਦ 'ਚ ਸਾਨੂੰ ਕਰਨਾ ਤੰਗ ਨਾ ਸਾਰੇ। ਹੁਣ ਜਿਹੜਾ ਤਿਉਹਾਰ ਆਂਦਾ ਅਸੀਂ ਮਨਾਉਂਦੇ ਹਾਂ, ਪਿੱਛੇ ਦੀਵਾਲੀ ਗਈ ਹੈ, ਹੁਣ ਅਸੀਂ ਤਿਆਰੀ ਕਰ ਰਹੇ ਹਾਂ ਕਿ ਲੋਹੜੀ ਮਨਾਈਏ ਸਾਰੇ ਇਕੱਠੇ ਹੋ ਕੇ, ਕਿਉਂਕਿ ਹੁਣ ਤਾਂ ਅਸੀਂ ਇੱਕ ਪਰਿਵਾਰ ਆ। ਅਸੀਂ ਫਿਰ ਉਹਦੇ ਵਾਸਤੇ ਸਾਡੇ ਕੁਝ ਜਿਹੜੇ ਬੰਦੇ ਪੱਕੇ ਆ ਉਹਨਾਂ ਨੇ ਕਹਿ ਦਿੰਦੇ ਉਹ ਮੂੰਗਫਲੀ, ਰਿਓੜੀਆਂ, ਗੱਚਕ, ਕੀ ਕਹਿੰਦੇ ਨੇ ਭੁੱਗਾ, ਪੁਰਾਣੇ ਬਜ਼ੁਰਗ ਨੇ ਭੁੱਗਾ, ਖਜੂਰਾਂ, ਫਿਰ ਨਾਲ ਅਸੀਂ ਉਬਾਲ ਕੇ ਪੂਰਾ ਤੇ ਉਹਦਾ ਪੂਰਾ ਸੈਲੀਬ੍ਰੇਟ ਕਰਦੇ ਹਾਂ। ਇੱਥੇ ਬਕਾਇਦਾ ਸਾਰੇ ਭੰਗੜਾ ਪਾਉਂਦੇ ਨੇ, ਡਾਂਸ ਕਰਦੇ ਨੇ।
ਨਹੀਂ, ਬਹੁਤ ਸੋਹਣਾ ਕਰਦੇ ਆ।
ਕਿ ਇਹਨਾਂ ਨੂੰ ਇਹ ਮਹਿਸੂਸ ਨਾ ਹੋਵੇ ਵੀ ਆਪਣੇ ਪਰਿਵਾਰ 'ਚ ਨਹੀਂ ਬੈਠੇ, ਇਹ ਵੀ ਇਹਨਾਂ ਦਾ ਪਰਿਵਾਰ ਹੀ ਹੈ।
ਅੱਛਾ, ਦਿਨ ਤਿਉਹਾਰ ਵੀ ਸਾਰੇ ਮਨਾਉਣੇ ਆ।
ਹਾਂਜੀ ਹਾਂਜੀ,
ਬਿਲਕੁਲ ਮਨਾਉਂਦੇ ਹਾਂ ਜੀ।
ਮ- ਆਹ ਜਗ੍ਹਾ ਦੱਸ ਦਿਓ, ਲੋਕੇਸ਼ਨ ਦੱਸ ਦਿਓ।
ਲੋਕੇਸ਼ਨ Tarn Taran Jandiala road.
ਦੀਵਾਲੀ ਵੀ, ਸਾਰਾ Dussehra, Diwali, ਸਭ ਕੁਛ ਅਸੀਂ ਜੋ ਚਾਹੀਏ ਨਾ, ਅਸੀਂ ਉਹੀ ਇਹਨਾਂ ਕੋਲੋਂ ਲੈਂਦੇ ਹਾਂ।
ਸਭ ਕੁਝ ਮਨਾਉਣਾ
ਐਤਕੀ ਮੈਂ ਕਿਹਾ ਸੀ ਪਤੀਸਾ ਖਾਣਾ, ਪਤੀਸਾ ਹੀ ਆਇਆ ਫਿਰ।
ਜਦੋਂ ਸਮਾਨ ਇਹਨਾਂ ਨੇ ਖਾਣਾ ਤੇ ਫਿਰ ਇਹਨਾਂ ਦੀ ਡਿਮਾਂਡ ਪੁੱਛ ਲਈ, ਉਹ ਜ਼ਿਆਦਾ ਬੈਟਰ ਰਹਿੰਦੀ ਹੈ।
ਹੱਕ ਨਾਲ ਕਹਿ ਕੇ।
ਇਹ ਕਹਿੰਦੇ ਪਤੀਸਾ ਖਾਣਾ, ਅਸੀਂ ਪਤੀਸਾ ਲਿਆਂਦਾ ਜੀ।
ਤਰਨ ਤਾਰਨ ਦੇ ਵਿੱਚ ਆਪਣਾ ਅ,
ਪਤੀਸਾ ਵੀ ਮੈਂ ਕਹਿੰਦੀ ਟਾਪ ਦਾ ਆਇਆ ਹਾਂ, ਇੱਕ ਨੰਬਰ, ਬਦਾਮ ਪਿਸਤੇ ਲੱਗੇ ਦੇ ਉੱਤੇ।
ਕਿਆ ਬਾਤ ਹੈ। ਭਾਜੀ, ਲੋਕੇਸ਼ਨ ਦੱਸ ਦਿਓ।
Location Tarn Taran Jandiala road near bus stand ਹੈ ਜੀ। ਇਹ ਇਹਦੀ ਲੋਕੇਸ਼ਨ ਹੈਗੀ ਹੈ ਤਰਨ ਤਾਰਨ ਹਰਕ੍ਰਿਸ਼ਨ ਸਕੂਲ ਦੇ ਨਾਲ ਬੱਸ ਸਟੈਂਡ ਦੇ ਕੋਲ ਹੈ।
ਹਰਕ੍ਰਿਸ਼ਨ ਸਕੂਲ ਦੇ ਨਾਲ ਕਹਿ ਸਕਦੇ ਆਪਾਂ, ਸਭ ਨੂੰ ਪਤਾ ਨਹੀਂ ਲੱਗ ਜਾਏ।
ਸਭ ਨੂੰ ਨੀਅਰ ਅਬਾਊਟ ਸਭ ਨੂੰ ਪਤਾ ਹੀ ਹੈ ਜੀ, ਕਿਉਂਕਿ ਇਹ ਬਹੁਤ ਪੁਰਾਣੀ ਇੰਸਟੀਟਿਊਸ਼ਨ ਹੈ।
ਨੰਬਰ ਕੋਈ ਹੈਗਾ ਕੋਈ ਜੇ ਕਿਸੇ ਨੇ ਆਉਣਾ ਜਾਂ?
ਜੀ ਨੰਬਰ ਹੈਗਾ, ਮੈਂ ਤੁਹਾਨੂੰ ਉਹ ਮੈਂਸ਼ਨ ਤੁਹਾਨੂੰ ਕਰਵਾ ਕੇ ਤੁਹਾਨੂੰ ਪੰਫਲੇਟ ਉਹਦੇ ਵਿੱਚ ਹੈਗੇ ਆ ਸਾਡੇ ਕੋਲ ਛਪੇ, ਉਹ ਅਸੀਂ ਤੁਹਾਨੂੰ ਉਹਦੇ 'ਚ ਮੈਂਸ਼ਨ ਕਰਵਾ ਦਾਂਗੇ।
ਬਾਕੀ ਇਹਨਾਂ ਮੈਡਮ ਜੀ ਨੂੰ ਕਹਿ ਦਈਦਾ ਆ ਲੰਗਰ 'ਚ ਸਾਨੂੰ ਅੱਜ ਇਹ ਬਣਵਾ ਦਿਓ, ਅੱਜ ਇਹ ਬਣਵਾ ਦਿਓ, ਬਣਵਾ ਦਿੰਦੇ ਨੇ।
ਮਾਤਾ ਜੀ, ਤੁਸੀਂ ਕੁਝ ਕਹਿਣਾ ਚਾਹੁੰਦੇ ਜਾਂਦੇ, ਤੁਸੀਂ ਕੋਈ ਮੈਸੇਜ ਦੇਣਾ?
ਇਹ ਸਾਡੇ
ਨਹੀਂ, ਮੈਸੇਜ ਤਾਂ ਕੁਛ ਨਹੀਂ ਦੇਣਾ ਚਾਹੁੰਦੀ ਹੈ। ਬਾਕੀ ਬਜ਼ੁਰਗ ਸਾਡੇ ਮਾਂ ਪਿਓ ਵਰਗੇ ਹੈ, ਜੋ ਕਹਿੰਦੇ ਆ ਉਹਨਾਂ ਲਈ ਕਰੀਦਾ ਹੈ।
ਨਹੀਂ ਨਹੀਂ ਬਈ, ਸਾਨੂੰ ਬਹੁਤ ਚੰਗੀ ਤਰ੍ਹਾਂ ਰੱਖਿਆ ਇਹਨਾਂ ਨੇ।
ਇਹ ਸਾਡੇ ਮੈਨੇਜਰ ਸੁਪਰੀਡੈਂਟ ਨੇ ਮੈਡਮ ਸੁਰਜੀਤ ਕੌਰ।
ਜਿਹੜੀ ਚੀਜ਼ ਕਹੀਏ ਸ਼ਾਮੀ ਇਹਨਾਂ ਨੂੰ ਕਹਿਣਾ ਅਸੀਂ, ਸਵੇਰੇ ਇਹਨਾਂ ਨੇ ਸਾਨੂੰ ਬਣਵਾ ਕੇ ਦੇ ਦੇਣੀ ਆ ਮਤਲਬ।
ਕਿਆ ਬਾਤ ਹੈ ਜੀ, ਧੰਨਵਾਦ ਜੀ,
ਇਹ ਸਾਡੇ ਮੈਨੇਜਰ ਨੇ ਮੈਡਮ ਸੁਰਜੀਤ ਕੌਰ ਨੇ, ਸੁਪਰੀਡੈਂਟ ਤੇ ਮੈਨੇਜਰ ਇਸ ਟਾਈਮ ਇੱਥੇ ਆਏ ਨੇ, ਸਾਰਾ ਕੁਝ ਇਹੀ ਮੈਨੇਜ ਕਰ ਰਹੇ ਨੇ ਇੱਥੇ।
ਧੰਨਵਾਦ ਜੀ।
ਸਾਡੇ ਜਿਹੜੇ ਪੁਰਾਣੇ ਸੁਪਰੀਡੈਂਟ ਸੀ ਸਰਦਾਰ ਗੁਰਬਖਸ਼ ਸਿੰਘ ਜੀ, ਉਹ ਇਸ ਟਾਈਮ ਆਪਣੇ ਘਰ ਗਏ ਨੇ, ਉਹ ਵੀ ਇੱਥੇ ਹੁੰਦੇ ਨੇ, ਉਹ ਡੇ ਐਂਡ ਨਾਈਟ ਵੀ ਰਹਿੰਦੇ ਨੇ। ਇਹ ਮੈਡਮ ਸਵੇਰੇ, ਇਹਨਾਂ ਦੀ ਕੋਈ ਡਿਊਟੀ ਨਹੀਂ ਹੈ ਤੇ ਆਪਣੀ ਸੇਵਾ ਹੀ ਅੱਧੀ ਤੋਂ ਜ਼ਿਆਦਾ ਕਰ ਰਹੇ ਨੇ, ਜਦੋਂ ਮਰਜ਼ੀ ਆਉਣ, ਜਦੋਂ ਮਰਜ਼ੀ ਰਹਿੰਦੇ ਆ ਜ਼ਿਆਦਾ ਜਿੰਨਾ ਵੀ ਲੋੜ ਹੋਵੇ। ਫਿਰ ਕੁਝ ਰੂਲਸ ਐਂਡ ਰੈਗੂਲੇਸ਼ਨਸ ਕਰਦੇ ਆ, ਕੁਝ ਸਖਤਾਈ ਵੀ ਕਰਨੀ ਪੈਂਦੀ ਸਾਨੂੰ ਬਜ਼ੁਰਗਾਂ ਤੇ, ਕਿਉਂਕਿ ਬਜ਼ੁਰਗ ਤੇ ਤੁਹਾਨੂੰ ਦੱਸਿਆ ਜਿਵੇਂ ਬੱਚੇ ਇੱਕ ਬਰਾਬਰ ਹੋ ਜਾਂਦੇ ਨਾ, ਇਹ ਬਗੈਰ ਦੱਸੇ ਚਲੇ ਜਾਂਦੇ ਕਈ ਵਾਰੀ, ਫਿਰ ਸਾਨੂੰ ਉਹਦੇ ਵਾਸਤੇ ਵੀ ਕਰਨਾ ਪੈਂਦਾ, ਰੂਲਸ ਦੇ ਹਿਸਾਬ ਨਾਲ ਚੱਲਦੇ ਆ।
ਸਾਰਾ ਧਿਆਨ ਰੱਖਣਾ।
ਸਰ।
ਧੰਨਵਾਦ ਜੀ। ਸੋ ਬਿਲਕੁਲ ਇਹ ਅ, ਤਸਵੀਰਾਂ ਸੀਗੀਆਂ ਭਾਈ ਵੀਰ ਸਿੰਘ ਬਿਰਧ ਘਰ ਜਿਹੜਾ ਤਰਨ ਤਾਰਨ ਦੇ ਵਿੱਚ ਮੌਜੂਦ ਹੈ। ਕਹਾਣੀਆਂ ਤੁਸੀਂ ਦੇਖੀਆਂ ਬਜ਼ੁਰਗਾਂ ਦੀਆਂ। ਅ, ਬਹੁਤ ਬਜ਼ੁਰਗ ਐਸੇ ਵੀ ਨੇ ਜਿਨ੍ਹਾਂ ਦੀ ਕਹਾਣੀਆਂ ਬਹੁਤ ਭਾਵੁਕ ਕਰਨ ਵਾਲੀਆਂ ਨੇ, ਅ, ਲੇਕਿਨ ਗੱਲਬਾਤ ਨਹੀਂ ਕਰਦੇ, ਉਹ ਜ਼ਿਆਦਾ ਬੋਲ ਨਹੀਂ ਸਕਦੇ, ਬਿਮਾਰ ਵੀ ਨੇ। ਸਭ ਦੀਆਂ ਆਪਣੀ ਕਹਾਣੀਆਂ ਸੀਗੀਆਂ, ਲੇਕਿਨ ਉਹ ਖੁਸ਼ ਨੇ ਇੱਥੇ। ਸਭ ਤੋਂ ਵੱਡੀ ਗੱਲ ਇਹ ਲੱਗੀ ਕਿ ਉਹਨਾਂ ਨੇ ਆਪਣੇ ਦੁੱਖ ਵਾਲੀਆਂ ਗੱਲਾਂ ਘੱਟ ਕੀਤੀਆਂ, ਜਿਹੜਾ ਇੱਥੇ ਸਮਾਂ ਬਿਤਾ ਕੇ ਉਹ ਖੁਸ਼ੀ ਮਹਿਸੂਸ ਕਰਦੇ ਨੇ ਉਹ ਗੱਲਾਂ ਜ਼ਿਆਦੀਆਂ ਹੋਈਆਂ ਨੇ। ਅ, ਭਾਵੁਕ ਵੀ ਹੋਇਆ ਮਨ, ਲੇਕਿਨ ਸ਼ਾਇਦ ਜਿਹੜੇ ਇੱਥੇ ਨੌਜਵਾਨ ਦੇਖ ਰਹੇ ਨੇ, ਸਮਝਣ ਦੀ ਲੋੜ ਹੈ, ਸੇਧ ਲੈਣ ਦੀ ਲੋੜ ਹੈ ਇਹ ਸਾਰੀ ਸਟੋਰੀ ਤੋਂ ਕਿ ਅਸੀਂ ਆਪਣੇ ਮਾਪਿਓ ਦੀ ਜੇਕਰ ਅ, ਸਿਹਤ ਸੰਭਾਲ ਦਾ ਧਿਆਨ ਨਹੀਂ ਰੱਖ ਸਕਦੇ ਤੇ ਸ਼ਾਇਦ ਲਾਹਨਤ ਹੈ ਸਾਡੇ ਅ, ਜਵਾਨ ਹੋਣ ਤੇ, ਜਾਂ ਮਾਪਿਓ ਨੇ ਜਿਹੜਾ ਸਾਡੀ ਪਾਲਣਾ ਕੀਤੀ, ਸਾਡੀ ਪਰਵਰਿਸ਼ ਕੀਤੀ, ਸਾਡਾ ਵੀ ਕੁਝ ਫਰਜ਼ ਬਣਦਾ ਕਿ ਉਹਨਾਂ ਦੀ ਜਦੋਂ ਅਜਿਹੀ ਉਮਰ ਆ ਜਾਂਦੀ ਉਹਨਾਂ ਦਾ ਸਹਾਰਾ ਬਣਿਆ ਜਾਵੇ। ਚਾਅ ਹੁੰਦੇ ਨੇ ਮਾਪਿਓ ਨੂੰ। ਸੋ ਬਿਲਕੁਲ ਇਸ ਤਰੀਕੇ ਦੀਆਂ ਹੋਰ ਕਹਾਣੀਆਂ ਲੈ ਕੇ ਤੁਹਾਡੇ ਤੱਕ ਸਾਂਝੀਆਂ ਕਰਦੇ ਰਵਾਂਗੇ। ਮੈਂ ਹਾਂ ਦਾਨਿਸ਼ ਗੁਪਤਾ, ਤਰਨ ਤਾਰਨ।